ਇੱਕ ਮਤਲਬ 11 ਮਹੀਨੇ ਪਹਿਲਾਂ ਜੀ ਇੱਕ ਮੁੰਡਾ ਸੀਗਾ ਉਹਨਾਂ ਸਾਡੀ ਇੰਸਟਾਗ੍ਰam ਤੇ ਸਾਡੀ ਆਪਸ ਵਿੱਚ ਦੋਸਤੀ ਹੋਈ ਤੇ ਉਹਨਾਂ ਨੇ ਮੈਸੇਜ ਕੀਤਾ ਪਹਿਲਾਂ ਖੁਦ ਤੇ ਮੈਨੂੰ ਕਹਿੰਦਾ ਜੀ ਮੇਰੇ ਨਾਲ ਦੋਸਤੀ ਕਰੋ ਤੇ ਮੈਂ ਉਹਨੂੰ ਕਿਹਾ ਵੀ ਮੈਂ ਕਰਦੀ ਨਹੀਂ ਹੈਗੀ ਕਿ ਵੀ ਮੈਂ ਕੰਮਾਂ 'ਚ ਬਾਹਰ ਰਹਾਂਗੀ ਵੀ ਐਵੇਂ ਕੱਲ ਨੂੰ ਤੂੰ ਦੋਸਤੀ ਕਹਿੰਦਾ ਕੱਲ ਨੂੰ ਕੁਝ ਹੋਰ ਕਹੇਗਾ ਤੇ ਉਹ ਹਟਿਆ ਨਹੀਂ ਮੈਸੇਜ ਕਰੀ ਗਿਆ ਕਦੇ ਕਿਸੇ ਉਹ ਤੋਂ ਕਰੇ ਕਦੇ ਕਿਹੜੀ ਆਈਡੀ ਤੋਂ ਕਰੇ ਕਦੇ ਕਿਹੜੀ ਆਈਡੀ ਤੋਂ ਕਰੇ ਫਿਰ ਜੀ ਮੈਂ ਉਹਨੂੰ ਉਹਨੇ ਮਤਲਬ ਨੰਬਰ-ਨੰਬਰ ਕਿਤੋਂ ਲੈ ਲਿਆ ਜੀ ਮੇਰਾ ਮੈਨੂੰ ਮੈਸੇਜ ਕਰੀ ਗਿਆ ਕਹਿੰਦਾ ਮੈਨਾਂ ਗੱਲ ਕਰ ਲੈ ਫਿਰ ਮੈਂ ਪੁੱਛ ਲੈਨੇ ਵੀ ਕੀ ਕਹਿੰਦਾਗਾ ਇਹ ਕਹਿੰਦਾ ਜੀ ਮੈਂ ਕਰਾਣਾ ਵੀ ਗੱਲ ਕਰਨੀ ਤੇਰੇ ਨਾਲ ਮੈਂ ਕਿ ਜੀ ਮੈਂ ਗੱਲ ਬੋਲ ਤਾਂ ਮੈਂ ਕਰਦੀ ਨਹੀਂ ਹੈਗੀ ਤੇ ਵੀ ਮੈਂ ਮੇਰੇ ਮਾਪੇ ਪੰਦੇ ਚ ਕੱਲੀ ਕੱਲੀ ਕੁੜੀਆਂ ਵੀ ਮੈਥੋਂ ਇਹ ਕੰਮ ਨਾ ਹੋਵੇ ਨਾ ਅੱਜ ਹੋਵੇ ਜੀ ਵਿਆਹ ਕਰਾਉਣਾ ਤਾਂ ਮੈਂ ਤੇਰੇ ਨਾਲ ਖੜੀ ਆ ਜੇ ਨਹੀਂ ਕਰਾਂ ਤਾਂ ਤੂੰ ਆ ਵੀ ਡੰਡੀ ਰਗੜ ਮੈਂ ਆ ਵੀ ਡੰਡੀ ਰਗੜਦੀ ਆ ਕਹਿੰਦਾ ਠੀਕ ਹੈ ਮੈਂ ਤੇਰਾ ਨਾਲ ਵਿਆਹ ਕਰਵਾ ਲਵਾਂ ਕਿੱਦੇ ਨਿਪਟਦਾ ਤੇਰੇ ਨਾਲ ਖੜੂ ਆ ਜੇ ਮੇਰੇ ਮਾਪੇ ਨਾਂ ਵੀ ਬੰਨੇ ਕਹਿੰਦੇ ਮੈਂ ਤਾਂ ਵੀ ਤੇਰੇ ਨਾਲ ਤੇਰੇ ਨਾਲ ਘਰੇ ਰਹੂ ਆ ਕਹਿੰਦਾ ਇਸ ਤੋਂ ਬਾਅਦ ਜੀ ਉਹ ਮਤਲਬ ਦੋ ਦੋਸਤਾਂ ਨੂੰ ਲੈ ਕੇ ਆਇਆ ਮੈਂ ਦੇ ਸਹੇਲੀ ਨੂੰ ਲੈ ਕੇ ਇਸ ਤੋਂ ਬਾਅਦ ਜੀ ਮਤਲਬ 17 7 ਮਹੀਨੇ ਸਾਡਾ ਵਧੀਆ ਰਿਲੇਸ਼ਨ ਚੱਲੀ ਗਿਆ ਮੈਨੂੰ ਪੈਸੀ ਕਹਿੰਦਾ ਵੀ ਸਾਡੇ ਘਰੇ ਪਤਾ ਲੱਗ ਗਿਆ ਉਹ ਕਹਿੰਦਾ ਜੀ ਮੈਂ ਕਹਿੰਦਾ ਮੈਂ ਕੀ ਕਰਾਂ ਕਹਿੰਦਾ ਮੈਨੂੰ ਡਰ ਲੱਗਦਾ ਮੈਂ ਇਤਰੇ ਘਰੇ ਗੱਲ ਨਹੀਂ ਕਰ ਸਕਦਾ ਮੈਂ ਕਿਹਾ ਜੀ ਇਹ ਤਾਂ ਨਹੀਂ ਹੋ ਸਕਦਾ ਮਾਂ ਤੂੰ ਕੱਲ ਨਾ ਪਹਿਲਾਂ ਤੂੰ ਕਹਿੰਦਾ ਸੀ ਵਿਆਹ ਕਰਵਾਏਗਾ ਹੁਣ ਵੀ ਤੈਨੂੰ ਕੀ ਹੋਇਆਗਾ ਕਹਿੰਦਾ ਮੇਰੇ ਮੈਂ ਘਰ ਦੇ ਮੈਨੂੰ ਐ ਕਰ ਦੇਣਗੇ ਮੈਨੂੰ ਕੱਢ ਦੇਣਗੇ ਘਰੋਂ ਤੇ ਮੈਂ ਫਿਰ ਹਾਰ ਕੇ ਬਾਪ ਨੂੰ ਫੋਨ ਕੀਤਾ ਮਾਂ ਵੀ ਅੰਕਲ ਥੋੜਾ ਮੁੰਡੇ ਨੇ ਵੀ ਇਹਦਾ ਕਰਕੇ ਹੁਣ ਮੇਰੇ ਨਾਲ ਵੀ ਵਿਆਹ ਕਰਨ ਤੋਂ ਮੁੱਕ ਰੀ ਜਾਂਦਾ ਮੈਨੂੰ ਕਹਿੰਦੇ ਕਿਹੜੀ ਕਾਸਟ ਦੀ ਐ ਮੈਂ ਕਿਹਾ ਮੈਂ ਮੁਸਲਮਾਨਾਂ ਦੀ ਕੁੜੀ ਆ ਤੇ ਉਹ ਕਹਿੰਦੇ ਵੀ ਅਸੀਂ ਤਾਂ ਵੀ ਬਾਜ਼ੀ ਗੇਰਾਂਗੇ ਉਹਨੇ ਮੁੰਡੇ ਤੇ ਮੈਂ ਉਹਦੀ ਕਾਸਟ ਵੀ ਲਿਖੋ ਕੇ ਰੱਖੀ ਕਹਿੰਦੇ ਵੀ ਮੈਂ ਅਕੇ ਸੰਧੂਆਂ ਦਾ ਮੁੰਡਾ ਮੈਂ ਜੱਟਾਂ ਦਾ ਮੁੰਡਾ ਮੈਂ ਆਹ ਚੱਲ ਕੋਈ ਨਹੀਂ ਵੀ ਮੁੰਡਾ ਨਾਲ ਖੜੇ ਮੈਨੂੰ ਕਾਸਟ ਦਾ ਕੋਈ ਮਤਲਬ ਨਹੀਂ ਹੈਗਾ ਪਰ ਉਹ ਫਿਰ ਵੀ ਮੈਨੂੰ ਐਦਾਂ ਕਰਕੇ ਗਿਆ ਧੋਖਾ ਕਰ ਗਿਆ ਮੇਰੇ ਬਾਪ ਨੂੰ ਕਿਹਾ ਵੀ ਅੰਕਲ ਥੋੜਾ ਮੁੰਡਾ ਐਦਾਂ ਕਰ ਗਿਆ ਵੀ ਹੁਣ ਦੱਸੋ ਕਹਾਂ ਤੁਸੀਂ ਇੱਕ ਵਾਰੀ ਮਾਨਸਾ ਆ ਜਿਓ ਵੀ ਤੁਸੀਂ ਮੈਨੂੰ ਫੋਟੋਆਂ ਵੀ ਕਰਕੇ ਦਿਖਾ ਦਿਓ ਤੇ ਮੈਂ ਦੇਖਣਾ ਵੀ ਕੀ ਹੱਲ ਕਰਦਾ ਮੁੜ ਕੇ ਮੈਂ ਤੇ ਪਾਪਾ ਨੂੰ ਫੋਨ ਲਾਈ ਗਈ ਵੀ ਹੁਣ ਆਊਗਾ ਹੁਣ ਆਊਗਾ ਉਹ ਤੇ ਪਾਪਾ ਆਇਆ ਨਹੀਂ ਫੋਨ ਮੇਰਾ ਨੰਬਰ ਬਲੌਕ ਚ ਪਤਾ ਨੰਬਰ ਬਲੌਕ ਚ ਪਤਾ ਜੀ ਹਾਰ ਕਿਵੇਂ ਦੀ ਮਿੰਤਾ ਕਰਦੀ ਰਹੀ ਦੋਸਤਾਂ ਦੀ ਮਿੰਤਾ ਕਰਦੀ ਦੀ ਉਹ ਮੁੰਡੇ ਦੀਆਂ ਵੀ ਕਿਸੇ ਪਾਸੇ ਇਹਨੂੰ ਮਨਾ ਲਓ ਜੇ ਵੀ ਮੇਰੇ ਘਰੇ ਪਤਾ ਉਹ ਮੈਂ ਰਿਐਲਿਟੀ ਚ ਪਤਾ ਲੱਗ ਗਿਆ ਮੇਰੇ ਘਰੇ ਵੀ ਇਦਾਂ ਦਾ ਕਰਕੇ ਕਿ ਮੈਂ ਬਿਮਾਰ ਰਹਿਣ ਲੱਗ ਗਈ ਕੁਛ ਖਾਣਾ ਨਹੀਂ ਸੀ ਪੀਣਾ ਨਹੀਂ ਸੀਗਾ ਤੇ ਫਿਰ ਇਸ ਤੋਂ ਬਾਅਦ ਮੈਂ ਥਾਣੇ 'ਚ ਦਰਖਾਸਤ ਲਿਖਵਾਤੀ ਵੀ ਆ ਵੀ ਇਦਾਂ ਦਾ ਕਰਕੇ ਵੀ ਮੁੰਡਾ ਵਾਦਾ ਵਾਦਾ ਕਰਕੇ ਮੈਨੂੰ ਯੂਜ਼ ਕਰੀ ਗਿਆ ਤੇ ਹੁਣ ਵੀ ਨਹੀਂ ਆਉ ਉਹਦੇ ਘਰ ਦੇ ਉਹ ਕਰਦੇ ਨਹੀਂ ਉਹ ਮੁੰਡਾ ਮੇਰਾ ਕੋਈ ਕਨੈਕਟ ਚ ਆ ਰਿਹਾਗਾ ਤੇ ਪੁਲਸ ਵਾਲੇ ਕਹਿੰਦੇ ਵੀ ਸਾਡੇ ਕੋ ਮੋਡੀ ਫੈਮਿਲੀ ਨੂੰ ਬੁਲਾਇਆ ਪਾਪਾ ਨੂੰ ਬੁਲਾਇਆ ਮੁੰਡੇ ਨੂੰ ਇੱਕ ਵਾਰ ਵੀ ਨਹੀਂ ਪੇਸ਼ ਕੀਤਾ ਮੈਨੂੰ ਪੇਸ਼ ਕਰੀਗੇ ਵਾਰੀ ਵਾਰੀ ਤੇ ਬਾਅਦ ਚੋਂ ਇੱਕ ਦਿਨ ਉਹ ਕਹਿੰਦੇ ਵੀ ਨਾ ਸਾਡਾ ਮੁੰਡਾ ਪੇਸ਼ ਹੋਵੇ ਨਹੀਂ ਅਸੀਂ ਤੇਰਾ ਵਿਆਹ ਕਰੀਏ ਕੋਈ ਸਾਡੀ ਅਦਰ ਕਾਸਟ ਤੇਰੀ ਅਦਰ ਕਾਸਟ ਮਹਕੋ ਥੋੜੇ ਮੁੰਡੇ ਨੇ ਵੇਖਣਾ ਸੀ ਪਹਿਲਾਂ ਵੀ ਅਦਰ ਕਾਸਟ ਹੈ ਉਹ ਆਪਦੀ ਕਾਸਟ ਨਾਲ ਉਹ ਕਰਦਾ ਫਿਰ ਮੈਂ ਥੋੜੀ ਕਿਹਾ ਸੀ ਉਹਨੂੰ ਵੀ ਮੇਰੇ ਨਾਲ ਗੱਲ ਕਰ ਜਾ ਇਦਾਂ ਕਰ ਮੈਂ ਖੁਦ ਆਇਆ ਸੀ ਮੇਰੇ ਕੋਲ ਪਰ ਉਹ ਫਿਰ ਵੀ ਕਹਿੰਦੇ ਵੀ ਅਸੀਂ ਨਾ ਅਸੀਂ ਆਪਦੇ ਮੁੰਡੇ ਦਾ ਵਿਆਹ ਕਰਦੇ ਨੇ ਤੇਰੇ ਨਾਲ ਫਿਰ ਮੈਂ ਹਾਰ ਕੇ ਸਾਡੇ ਪਿੰਡ ਦੇ ਸਰਪੰਚ ਕਹਿੰਦਾ ਵੀ ਵੀ ਜਾਤ ਜਾ ਕੇ ਤੂੰ ਜਿਹੜੇ ਥੋੜੇ ਚ ਕੁਝ ਇਦਾਂ ਦਾ ਹੋਇਆ ਕਹਿੰਦਾ ਜੇ ਤੂੰ ਰਿਅਲਿਟੀ ਨਾਲ ਇਹਦੇ ਰਹਿਣਾ ਚਾਹੁੰਦੀ ਆ ਜਾਂ ਕਿਵੇਂ ਆਗਾ ਵੀ ਅਤੋਂ ਦਾ ਮੈਡੀਕਲ ਕਰਵਾ ਕੇ ਵੀ ਉਹ ਕਰਵਾ ਲੈ ਸ਼ਾਇਦ ਇਹਦੇ ਤੇ ਕੁਝ ਕੋਈ ਕਾਰਵਾਈ ਕਰੀ ਜਾਵੇ ਜਾਂ ਮੁੰਡਾ ਵਿਆਹ ਕਰਵਾ ਲੂ ਜਾਂ ਫਿਰ ਅਸਤਾ ਜਾ ਭੁਗਤਲ ਉਹਦੀ ਬ ਤੇ ਮੈਂ ਮਤਲਬ ਸਰਦੂਲਗੜ੍ਹ ਹਸਪਤਾਲ ਜਦੋਂ ਮੈਡੀਕਲ ਕਰਵਾਇਆ ਉੱਥੇ ਮਤਲਬ ਮੈਡੀਕਲ ਵਾਲਿਆਂ ਤੋਂ 2 2 ਦਿਨਾਂ ਬਾਅਦ ਉਹਦੀ ਫੈਮਿਲੀ ਤੇ ਪੁਲਿਸ ਵਾਲੇ ਆ ਗਏ ਕਹਿੰਦੇ ਵੀ ਅਸੀਂ ਇੱਕ ਮੁੰਡਾ ਕੇ ਵਿਆਹ ਕਰਾਉਣ ਲਈ ਰਾਜੀ ਆ ਪਰ ਤੇ ਡਰ ਪਰ ਤੇ ਜਿਹੜਾ ਪੈਂਦਾ ਸੀ ਉਹ ਡਰ ਤੋਂ ਬੋਲਣ ਲੱਗੇ ਕਹਿੰਦੇ ਅਸੀਂ ਵਿਆਹ ਕਰਵਾਉਣ ਲਈ ਰਾਜੀ ਆ ਮੁੰਡਾ ਵੀ ਰਾਜੀ ਆ ਤੇ ਮੁੰਡੇ ਦੀ ਫੈਮਿਲੀ ਵੀ ਰਾਜੀ ਆ ਪੁਲਿਸ ਨੇ ਮੈਥੋਂ ਇਹ ਵਿਆਹ ਲਖਵਾ ਲਏ ਕਹਿੰਦੇ ਵੀ ਮੁੰਡਾ ਵਿਆਹ ਕਰਨ ਲਈ ਰਾਜੀ ਆ ਤੇ ਤੂੰ ਆਪ ਦੀ ਕਾਰਵਾਈ ਵਾਪਸ ਲੈ ਲੈ ਉਹਨਾਂ ਨੇ ਕੋਈ ਸੋਚੀ ਸਮਝੀ ਚਾਰਸੀ ਪੈਸੇ ਪੂਸੇ ਖਵਾ ਰੱਖੇ ਸੀ ਉਹਨੂੰ ਮੈਨੂੰ ਤਾਂ ਕੀ ਪਤਾ ਸਰ ਮੈਂ ਕੱਲੀ ਕੱਲੀ ਆਪਦੀ ਮਾਂ ਬਾਪ ਦੀ ਕੋਈ ਕੱਲੀ ਕੱਲੀ ਕੁੜੀ ਸੀਗੀ ਨਾ ਕੋ ਮੇਰਾ ਭੈਣਾ ਨਾ ਕੋਈ ਭਰਾਗਾ ਮੇਰੇ ਬਾਪ ਮੇਰਾ ਦਾਰੂ ਪੀਂਦਾਗਾ ਠੀਕ ਆ ਮੈਂ ਸਾਰੇ ਕਿਤੇ ਕੱਲੀ ਭੱਜੀ ਦੀ ਕੱਲੀ ਮੈਨੂੰ ਥਾਣੇ 'ਚ ਬੁਲਾਉਂਦੇ ਰਹੇ ਕੁੱਤਿਆਂ ਵਾਂਗੂ ਕਿਤੇ ਇੱਧਰ ਕਿਤੇ ਉੱਧਰ ਮਤਲਬ ਮੈਂ ਰਾਤ ਨੂੰ 8 7 9 ਵਜੇ ਤੱਕ ਉਹਨੂੰ ਬੁਲਾਉਂਦੇ ਰਹੇ ਥਾਣੇ 'ਚ ਤੇ ਮੇਰੀ ਕੋਈ ਕਾਰਵਾਈ ਨਹੀਂ ਉਹ ਤਾਂ ਕੋਈ ਕਾਰਵਾਈ ਹੋਈ ਨਾ ਕੁਝ ਹੋਰ ਲੈਨਾਂ ਦੇ ਨਾਲ ਕੁਝ ਨਹੀਂ ਹੋਇਆ ਉਹ ਤੇ ਮੈਨੂੰ ਮੈਨੂੰ ਹੀ ਬੁਲਾਉਂਦੇ ਰਹੇ ਹੈਗੇ ਫਿਰ ਹਰ ਜਦੋਂ ਮਤਲਬ ਸਾਡੇ ਉਹਨਾਂ ਨੇ ਬਿਆਨ ਵਿਗਰਾ ਲੈ ਲੈ ਵੀ ਮੁੰਡਾ ਵਿਆਹ ਕਰਨ ਲਈ ਰਾਜੀ ਹੈਗਾ ਤੇ ਉਹ ਮੁੰਡਾ ਉਹਦੀ ਫੈਮਿਲੀ ਮੇਰੇ ਕੋਲ ਛੱਡ ਗਿਆ ਹਸਪਤਾਲ 'ਚ ਕਹਿੰਦੇ ਤੂ ਰੱਖਾ ਸੀ ਇਹਨੂੰ ਨਾਜਵਾਲੀਆਂ ਨਾਲ ਕੱਲ ਵਾਲੀਆਂ ਨਹੀਂ ਤੈਨੂੰ ਵਾਲੀਆਂ ਮੁੰਡਾ ਸਾਡੇ ਕੋਲ ਛੱਡ ਗਏ ਤੇ ਉੱਥੇ ਸਾਨੂੰ ਮਤਲਬ ਹਸਪਤਾਲ ਸਾਨੂੰ ਨੇਰਾ ਹੋ ਗੱਥਮੀ ਲੱਗ ਗਈ ਮੇਰੇ ਭੂਆ ਘਰ ਸੀ ਅਸੀਂ ਉੱਥੇ ਵੀ ਉਹ ਮੁੰਡੇ ਨੂੰ ਲੈ ਕੇ ਗਏ ਉੱਥੇ ਹੀ ਪਤਾ ਲੱਗ ਗਿਆ ਵੀ ਇਹਨਾਂ ਦਾ ਕੋਈ ਜਵਾਈ ਆ ਜਾਂ ਸਾਰੇ ਕਿਤੇ ਹੀ ਗੱਲ ਫੈਲ ਗਈ ਵੀ ਇਹਨਾਂ ਦਾ ਜਵਾਈ ਹੈ ਜਵਾਈ ਹੈ ਵੀ ਕੁੜੀ ਵਿਆਹ ਤੀ ਜਾਂ ਐ ਕਰ ਤੇ ਸਾਰੇ ਕਿਤੇ ਰੌਲਾ ਪੈ ਗਿਆ ਜਿੱਤੇ ਅਸੀਂ ਘਰੇ ਲਿਆਇਓ ਮੁੰਡੇ ਨੂੰ ਤਿੰਨ ਦਿਨ ਰਿਹਾ ਤੀਹ ਦਿਨ ਉਹਦੇ ਫੈਮਲੀ ਨੇ ਥਾਣੇ 'ਚ ਬੁਲਾ ਲਿਆ ਕਹਿੰਦੇ ਸਾਡੇ ਮੁੰਡੇ ਦੀ ਉਮਰ ਛੋਟੀ ਹੈਗੀ ਕਿ ਵਿਆਹ ਨਹੀਂ ਅਸੀਂ ਕਰਾ ਸਕਦੇ ਅਗੇ ਥਾਣੇ 'ਚ ਬੁਲਾਓ ਇਹਨਾਂ ਨੂੰ ਅਸੀਂ ਥਾਣੇ 'ਚ ਬਾਗੇ ਕਿਹਾ ਜਦੋਂ ਅਕੇ ਉਹਨਾਂ ਨੂੰ ਟਾਈਮ ਲੈ ਲੈ ਸਾਥੋਂ ਅਗੇ ਵੀ ਜਰੂਰ 11 ਮਹੀਨੇ ਹੋ ਗਏ ਮੁੰਡਾ 21 ਸਾਲ ਦਾ ਹੋ ਗਿਆ ਕਹਿੰਦੇ ਉਦੋਂ ਵੀ ਅਸੀਂ ਇਹਨਾਂ ਵਿਆਹ ਕਰ ਦਾਂਗੇ ਕਹਿੰਦੇ ਫੇਰ ਆਕੇ ਜਦੋਂ 11 ਮਹੀਨੇ ਲੈ ਲੇ ਤੇ ਇਸ ਤੋਂ ਬਾਅਦ ਜਦੋਂ 11 ਮਹੀਨੇ ਪੂਰੇ ਹੋ ਗਏ ਉਹਨਾਂ ਪਹਿਲੀ ਜਦੋਂ 11 ਟਾਈਮ ਲੈਂਦਾ ਸੀਗਾ ਹੁਣ ਮੇਰਾ ਨੰਬਰ ਬਲੌਕ ਮਾਰ ਤਾ ਜਾਣ ਸਾਰੀ ਸਾਰਾ ਕੁਝ ਬੰਦ ਕਰਤਾ ਇੰਸਟਾਗ੍ਰਾਮ ਤੋਂ ਬਲੌਕ ਮਾਰਦਾ ਨੰਬਰ ਸਾਰਾ ਬਲੌਕ ਮਾਰਤਾ ਮੈਂ ਇਹ ਕੀ ਮਤਲਬ ਉਹ ਚ ਟਾਈਮ ਲੈ ਲੈ ਵਿਆਹ ਦਾ ਤੇ ਤੁਸੀਂ ਬਲੌਕ ਕਿਉਂ ਮਾਰੀ ਉਹਨੇ ਮੈਨੂੰ ਕੀ ਗੱਲ ਮੈਂ ਕਨੈਕਟ ਕਰਨ ਦੀ ਵੀ ਕੋਸ਼ਿਸ਼ ਕੀਤੀ ਕੋਈ ਗੱਲ ਨਹੀਂ ਉਹਦਾ ਬਾਪ ਮੈਨੂੰ ਸੂਈ ਕੁੱਤੀ ਮੰਗੂ ਪੈਂਦਾ ਵੀ ਹਾਂ ਕੀ ਐ ਤੂੰ ਬੋਲ ਕੀ ਕਰ ਲੇਗੀ ਕਾਫੀ ਮੈਨੂੰ ਜਲੀਲ ਕੀਤਾ ਮੇਰੀ ਕਾਸਟ ਬੋਲ ਬੋਲ ਕੇ ਮਰਾਸ ਤੋਂ ਬਾਪ ਕੁਝ ਬੋਲੇ ਮੇਰੀ ਕਾਸਟ ਪਰ ਖੀਗੇ ਕਹਿੰਦੇ ਤੂੰ ਐ ਆ ਤੇ ਫਲਾਣਾਗੀ ਇੰਨੇ ਗੰਦੇ ਗੰਦੇ ਅਰੋਪ ਲਾਏ ਕਹਿੰਦੇ ਕੁੜੀ ਤਾਂ ਵੀ ਇਹਦੀ ਫਲਾਣਾਗੀ ਇਹਦੇ ਕੁਛ ਅੱਗੇ ਨਹੀਂ ਹੈਗਾ ਕਿ ਉਹਦਾ ਬਾਪ ਕਹਿੰਦਾ ਉਹਦੀ ਮਾਂ ਕਹਿੰਦੀ ਝੂਠ ਹੀ ਮਾਰਨੀ ਸੀ ਤਾਂ ਕਹਿੰਦੀ ਬਾਹਰ ਬਾਹਰ ਤੱਕ ਵਸੀਮ ਤੱਕ ਰੱਖਦਾ ਕਹਿੰਦੀ ਘਰੇ ਲਿਆਉਣ ਦੀ ਕੀ ਲੋੜ ਸੀਗੀ ਇਦਾਂ ਤਾਂ ਗੱਲਾਂ ਗਸਤੀਆਂ ਪਤ ਨਹੀਂ ਕੀ ਕੁਛ ਕਿਹਾ ਮੈਨੂੰ ਉਹਨਾਂ ਨੇ ਪਰ ਜਦੋਂ ਉਹ 11 ਮਹੀਨਾ ਟਾਈਮ ਟਾਈਮ ਪੂਰਾ ਹੋ ਚਿੱਕ ਮਹੀਨੇ ਰਿਹਾ ਉਹਨਾਂ ਦੀ ਫੈਮਿਲੀ ਨੇ ਮੁੰਡਾ ਹੀ ਗਾਇਬ ਕਰਤਾ ਕਹਿੰਦੇ ਸਾਡਾ ਮੁੰਡਾ ਤਾਂ ਹੈ ਨਹੀਂ ਜੇ ਕਹਿੰਦੇ ਲੱਭਦਾ ਕਹਿੰਦੇ ਭਾਲ ਲੱਭਾ ਤੇ ਮੈਨੂੰ ਥਾਣੇ 'ਚ ਵੀ ਬੁਲਾਇਆ ਉਹਦੇ ਬਾਪ ਨੇ ਕਿ ਸਾਡਾ ਵੀ ਮੁੰਡਾ ਗਾਇਬ ਆਗਾ ਦੱਸ ਕਹਿੰਦੇ ਕਿੱਥੇ ਆ ਵੀ 11 ਮਹੀਨੇ ਤੁਹਾਡੇ ਕੋਲ ਰਿਹਾ ਵੀ ਮੈਨੂੰ ਕੀ ਪਤਾ ਵੀ ਤੁਹਾਡਾ ਮੁੰਡਾ ਕਿੱਥੇ ਹੈਗਾ ਮੈਂ ਤੁਹਾਨੂੰ ਪੁੱਛਣਾ ਮੇਰਾ ਟਾਈਮ ਪੂਰਾ ਹੋ ਗਿਆ ਵੀ ਮੁੰਡਾ ਕਿੱਥੇ ਹੈਗਾ ਉਪਰ ਹਜੇ ਮੇਰੇ ਤੇ ਬਲੇਮ ਕਰਦਿਆ ਉਹਦੇ ਬਾਪ ਨੂੰ ਫੋਨ ਲਾਇਆ ਵੀ ਤੁਹਾਡਾ ਟਾਈਮ ਪੂਰਾ ਹੋ ਗਿਆ 11 ਮਹੀਨਾ ਤੇ ਵੀ ਤੁਹਾਡਾ ਮੁੰਡਾ ਕਿੱ ਕਹਿੰਦਾ ਮੈਨੂੰ ਨਹੀਂ ਪਤਾ ਮੈਂ ਤੇਰੇ ਤੋਂ ਮੁੰਡਾ ਲੈਣਾ ਮੈਂ ਤੈਨੂੰ ਬਰਬਾਦ ਕਰ ਦੂੰ ਮਿਲਕੋਲ ਰਿਕਾਰਡਿੰਗ ਆ ਸਭ ਕੁਝ ਵੀ ਆਗਾ ਕਹਿੰਦਾ ਮੈਂ ਤੈਨੂੰ ਕਿਸੇ ਜੋਗੀ ਨਹੀਂ ਛੱਡਦਾ ਕਹਿੰਦਾ ਬਰਬਾਦ ਕਰ ਦੇਣਾ ਤੈਨੂੰ ਐ ਕਰ ਦੇਣਾਗਾ ਬਹੁਤ ਕੁਝ ਬੋਲੇ ਮੈਨੂੰ ਅਨੁਸਾਰ ਮੈਂ ਤੇ ਇਹੀ ਕਹਿਣੀ ਹੈ ਕਿ ਕੋਈ ਮੇਰੀ ਹੈਲਪ ਕਰੇ ਜਾਂ ਕੁਝ ਮੇਰੇ ਕੋਈ ਕਾਰਵਾਈ ਹੋਵੇ ਕਿਤੇ ਵੀ ਹੈਗਾ ਮੁੰਡਾ ਭੱਜਿਆ ਭੱਜਾ ਕੁਦ ਕਿਤੇ ਵੀ ਕੁਝ ਹੈਗਾ ਕਿ ਉਹਨੂੰ ਲੱਭ ਕੇ ਲਿਆਓ ਜਾਂ ਕੁਝ ਵੀ ਹੋਵੇ ਉਹ ਤੇ ਕਾਰਵਾਈ ਹੋਵੇ ਸਰ ਬਸ ਕਿਸ ਤਰ੍ਹਾਂ ਦੀ ਹੈਲਪ ਭਾਰਦੇ ਹੋ ਤੁਸੀਂ ਸਰ ਵੀ ਜਾ ਤਾ ਸਿੱਧਾ ਹੋ ਕੇ ਵਿਆਹ ਕਰ ਵਾਲੀ ਮੇਰੀ ਬਦਨਾਮੀ ਬਹੁਤ ਹੋ ਚੁੱਕੀ ਹੈ ਮੇਰੇ ਪਿੰਡ ਚ ਨਹੀਂ ਹੁਣ ਮੈਨੂੰ ਕਿਸੇ ਨੇ ਅਪਣਾਉਣਾ ਔਰ ਨਹੀਂ ਮੈਂ ਕਿਤੇ ਜਾਣਾਗਾ ਵੀ ਜਾਓ ਮੇਰੇ ਨਵਿਆਹ ਕਰ ਵਾਲੀ ਸਿੱਧਾ ਹੋ ਕੇ ਜਾਓ ਤਾਂ ਕੋਈ ਕਾਰਵਾਈ ਬੰਦਦੀ ਹੋਵੇ ਬਸ ਨਹੀਂ ਮੇਰੇ ਭੈਣਾਂ ਨਾਲ ਕੋਈ ਭਰਾ ਹੈ ਮੈਂ ਇਕੱਲੀ-ਇਕੱਲੀ ਹੈ ਸਰ ਮੈਨੂੰ ਕੁੱਤਿਆ ਮਗੋਂ ਨੇ ਪਜਾਰ ਰੱਖਿਆਗਾ ਮੇਰੇ ਤੇ ਮਤਲਬ ਐਨਾ ਪ੍ਰਸ਼ਨ ਮੈਨੂੰ ਇੱਕ ਕਮਰੇ ਚ ਵੀ ਬੰਦ ਕਰ ਲਏ ਸੀ ਦੀ ਫੈਮਿਲੀ ਨੇ ਕੋਈ ਮੇਰਾ ਗਾਲ ਖਿੱਚਦਾ ਕੋਈ ਕੋਸ਼ ਕਰਦਾ ਮੈਨੂੰ ਕਮਰੇ ਚ ਬੰਦ ਕਰਕੇ ਮੂਹਰੇ ਬੰਦੇ ਖੜ ਗਏ ਕਹਿੰਦੇ ਹੁਣ ਦੱਸ ਕਹਿੰਦੇ ਰਾਜ਼ੀਨਾਮਾ ਕਰੇਂਗੀ ਕਿ ਨਹੀਂ ਮਾਂ ਮੈਂ ਨਹੀਂ ਕਰ ਚਾਹੇ ਮੈਨੂੰ ਮਾਰ ਦੋ ਚਾਹੇ ਤੁਸੀਂ ਅੱਜ ਮਾਰ ਦੋ ਚਾਹੇ ਕੱਲ ਮਾਰ ਦੋ ਵੀ ਮੇਰੀ ਇੱਜ਼ਤ ਪਕਾਉਣੀ ਹੈਗੀ ਮੈਨੂੰ ਕਹਿੰਦੇ ਪੈਸੇ ਲੈ ਲਾ ਵੀ ਸਾਡੇ ਮੂਲੇ ਰਾਜ਼ੀਨਾਮਾ ਕਰਦੇ ਮੈਂ ਮੈਂ ਪਕਾਉਣੀ ਹੈਗੀ ਨਾ ਮੇਰੀ ਇੱਜ਼ਤ ਪਕਾਉਣੀ ਹੈਗੀ ਤੁਹਾਡੇ ਚ ਕੋਈ ਅੰਕ ਸ਼ਰਮ ਦੀ ਕੋਈ ਨਾਮ ਦੀ ਚੀਜ਼ ਨਹੀਂ ਹੈਗੀ ਪਰ ਮੇਰੇ ਫਿਰ ਕਿ ਹੋ ਗਿਆ ਜੀ ਪਹਿਲਾਂ ਚਲ ਮੈਨੂੰ ਹਾਂ ਕਰਤੀ ਉਹ ਮੇਰੀ ਸਾਇਦ ਤੋਂ ਵੱਡੀ ਗਲਤੀ ਸੀ ਮੈਂ ਮੰਨਦੀ ਆ ਵੀ ਮੈਂ ਇਸ ਮੁੰਡੇ ਨੂੰ ਹਾਂ ਕਰੀ ਵਾਰੀ ਮਾਪੇ ਨੂੰ ਪੁੱਛਣਾ ਸੀ ਜੇ ਕੁਝ ਵੀ ਹੈਗਾ ਪਰ ਉਹ ਮੁੰਡੇ ਨੇ ਇੱਕ ਵਾਰ ਨਹੀਂ ਸੋਚੇ ਮੈਂ ਤਾਂ ਹੀ ਸੋਚੇ ਸੀ ਕਿ ਵੀ ਹਾਂ ਮੁੰਡਾ ਆਪਦੀ ਫੈਮਲੀ ਨੂੰ ਮਨਾ ਲੂ ਚਲ ਮੈਂ ਆਪਦੇ ਘਰ ਦੇ ਨੂੰ ਮਨਾਲ ਵੀ ਮੰਨ ਜਾਣਗੇ ਵੀ ਮੈਂ ਤਾਂ ਕੱਲੀ ਕੱਲੀ ਆਂਗੀ ਕੋਈ ਮੰਨ ਜਾਣਗੇ ਪਰ ਉਹ ਮੁੰਡੇ ਨੇ ਮੈਨੂੰ ਚੁਲਾਕੀ ਖੜੀ ਗਈ ਮੈਨੂੰ ਯੂਜ਼ ਕਰਕੇ ਛੱਡਤਾ ਮਣ ਕਿ ਹੁਣ ਭੱਜ ਗਏ ਨਹੀਂ ਪਤਾ ਕਿੱਥੇ ਆ ਕਿਤੇ ਨਾ ਉਹਦੀ ਫੈਮਲੀ ਉਹਨੇ ਮੇਰੇ ਤੇ ਉਹ ਕਰਦੀ ਪਈ ਹੈ ਪ੍ਰੈਸ਼ਰ ਪਾਉਂਦੀ ਪਈ ਹੈਗੀ ਵੀ ਮੁੰਡਾ ਕੱਢ ਜਿੱਤੇ ਹੈਗਾ ਸਾਡਾ ਕਿਦਰ ਹੱਡਾਂ ਚੋਂ ਕੱਢਾਂਗੇ ਅਸੀਂ ਜਿਹੜੇ ਮੁੰਡੇ ਨੂੰ ਕੁਝ ਹੋ ਗਿਆ ਤੈਨੂੰ ਬਰਬਾਦ ਕਰ ਦਾਂਗੇ ਤੈਨੂੰ ਕਿਸੇ ਝੋਗਣੀ ਛੱਡ ਦੇ ਕਹਿੰਦੇ ਤੈਨੂੰ ਮਾਰ ਦਾਂਗੇ ਫੁਲਾਣਾ ਕਰ ਦਾਂਗੇ ਐਸੇ ਤੱਕ ਕਿ ਮੈਨੂੰ ਸੁਸਾਈਡ ਤੱਕ ਮਜਬੂਰ ਕੀਤਾ ਗਿਆ ਉਹ ਬੰਦੇ ਭੇਜਦੇ ਰਹੇ ਮੇਰੇ ਘਰ ਕਹਿੰਦੇ ਤੂੰ ਸੁਸਾਈਡ ਕਿਉਂ ਨਹੀਂ ਕਰ ਲੈਂਦੀ ਮਾਰ ਕਿਉਂ ਨਹੀਂ ਜਾਂਦੀ ਤੂੰ ਹੂੰ ਐਸੇ ਤੱਕ ਮੈਂ ਕਰੋ ਪੱਜੀ ਵੀ ਕਹੀ ਤੂੰ ਸੁਸਾਈਡ ਕਰਨ ਲਈ ਵੀ ਮੈਨਾਂ ਅਚਾਨਕ ਹਾਲ ਮੰਨੂ ਕਿ ਮੈਨੂੰ ਜੀਣ ਦਾ ਕੋਈ ਹੱਕ ਨਹੀਂ ਹੈਗਾ ਜੇ ਮੈਂ ਗਲਤੀ ਕੀਤੀ ਆ ਤਾਂ ਮੈਨੂੰ ਪਛਤਾਵਾ ਵੀ ਕਰਨਾ ਚਾਹੀਦਾ ਮੈਂ ਮਰਨ ਤੱਕ ਗਈ ਜਦੋਂ ਬਸ ਅੱਗੇ ਮੇਰੇ ਮਾਮੇ ਹੋਰ ਨੇ ਪਤਾ ਨਹੀਂ ਕਿਵੇਂ ਸਾਹਮਣੇ ਮੈਨੂੰ ਉਹਨਾਂ ਨੇ ਫੜ ਫੜ ਲਿਆ ਮੈਂ ਨੈਰ ਤੇ ਛਾਲ ਮਾਰਨ ਲੱਗਦੀ ਸੀ ਬਸ ਹੂੰ ਮੇਰੇ ਮਾਮੇ ਮੈਨੂੰ ਉਹਦੇ ਨਾਨਕ ਕਿਲੇ ਗਏ ਉਹਨਾਂ ਨੇ ਮੈਨੂੰ ਮੀਨਾ ਕ ਸਾਹਮਣੇ ਆ ਕਹਿੰਦੇ ਇਹ ਨਹੀਂ ਕਹਿੰਦੇ ਤੂੰ ਬਹਾਦੀ ਨਾਲ ਕੰਮ ਲੈਣਾ ਮਤਲਬ ਐ ਥੋੜੀ ਵੀ ਉਹ ਕੱਲ ਨੂੰ ਤੂੰ ਮਰ ਜੇਂਗੀ ਕਹਿੰਦੇ ਉਹ ਜੀ ਜਾਊਗਾ ਫਿਰ ਤੇਰਾ ਕੀ ਫਾਇਦਾ ਕਹਿੰਦੇ ਇਹ ਕਰਨ ਦਾ ਉਹ ਤਾਂ ਮੌ ਨਾਲ ਜੀਉ ਆਦੀ ਜ਼ਿੰਦਗੀ ਤੂੰ ਆਪਦੇ ਮਾਪੇ ਦੀ ਕੱਲੀ ਕੱਲੀ ਕੁਣੀ ਹੈ ਤੈਨੂੰ ਤੂੰ ਮਰ ਗਈ ਉਹਨਾਂ ਦਾ ਕੀ ਹੈਗਾ ਹੂੰ ਇਹ ਗੱਲ ਸੋਚ ਕੇ ਫਿਰ ਮੈਂ ਕਿਹਾ ਵੀ ਮੈਂ ਲੜੂੰਗੀ ਜਿੱਥੋਂ ਤੱਕ ਮੈਂ ਕੱਲਿਆਂ ਕੋਈ ਗੱਲ ਨਹੀਂ ਕੋਈ ਤਾਂ ਨਾਲ ਖੜੂ ਗਈ ਸਾਰੀ ਦੁਨੀਆ ਇੱਕੋ ਜਿਹੀ ਤਰ੍ਹਾਂ ਨਹੀਂ ਹੁੰਦੀ ਹੈਗੀ ਵੀ ਕੋਈ ਤਾਂ ਸਾਥ ਆ ਕੇ ਦੇਊਗਾ ਇਸ ਕਰਕੇ ਜੀ ਮੈਂ মিডিਆ ਦਾ ਸਹਾਰਾ ਲਿਆ ਕਿਉਂਕਿ ਬਹੁਤ ਲੋਕ ਮੈਨੂੰ ਚੰਗੀ ਵੀ ਕਹਿਣਗੇ ਮਾੜੀ ਵੀ ਕਹਿਣਗੇ ਕਿਉਂਕਿ ਮੇਰੇ ਕੋਲੇ ਹੋਰ ਕੋਈ ਚਾਰਾ ਨਹੀਂ ਸੀਗਾ ਮੇਰੇ ਕਿਸੇ ਨੇ ਕੋਈ ਸਾਥ ਨਹੀਂ ਦਿੱਤਾ ਮੈਂ মিডিਆ ਦੇ ਸਾਰੇ ਜੇ ਕੋਈ ਮੇਰਾ ਕੋਈ ਸਾਥ ਦੇ ਸਕਦਾ ਮੈਂ ਬਸ ਮੈਂ ਆਪਦੀ ਹੈਲਪ ਕਰਨਾ ਮਗਮੋ ਕਰਨਾ ਚਾਹੁੰਦੀ ਆ ਕਿ ਕੋਈ ਮੇਰੀ ਹੈਲਪ ਕਰੇ ਆ ਕਿ ਕੋਈ ਵੀ ਪ੍ਰਸ਼ਾਸਨ ਪ੍ਰਸ਼ਾਸਨ ਦੀ ਮੇਰੀ ਕੋਈ ਵੀ ਗਲਤੀ ਮੇਰੇ ਸੁਣ ਨਹੀਂ ਰਹੀ ਹੈਗੀ ਮੈਨੂੰ ਥਾਣੇ ਤੇ ਜਾਨੀ ਉਹਥੇ ਮੈਨੂੰ ਮੰਦਾ ਜੰਦਾ ਬੋਲ ਕੇ ਭਜਾ ਦਿੰਦੇ ਮੇਰੇ ਕੋਈ ਗੱਲ ਨਹੀਂ ਸੁਣਦੇ ਕਹਿੰਦੇ ਤੇ ਕੋਈ ਕਾਰਵਾਈ ਨਹੀਂ ਹੁੰਦੀਗੀ ਸਾਰੇ ਕਿਤੇ ਜਾਈ ਵੀ ਕੋਈ ਪ੍ਰਸ਼ਾਸਨ ਵਾਲੀ ਮੇਰੀ ਗੱਲ ਨਹੀਂ ਸੁਣਦੇ ਉਹ ਕਹਿੰਦੇ ਪੈਸੇ ਦਿਓ ਤੇ ਆ ਤੁਸੀਂ ਨੋਕ ਨਹੀਂ ਤਾਂ ਲੱਗਿਆ ਤੁਹਾਨੂੰ ਖਾਂ ਤੁਹਾਨੂੰ ਮਿਲਦੀਆਂ ਉਹ ਕਦੇ ਵਾਸਤੇ ਨਹੀਂ ਮਿਲਦੀਆਂ ਲੱਗੀਆਂ ਕਿਹੜੇ ਥਾਣੇ 'ਚ ਤੁਸੀਂ ਦਰਖਾਸਤ ਦਿੱਤੀ ਸੀ ਜਿਹੜੀ ਸੁਣਵਾਈ ਨਹੀਂ ਹੋਈ ਤੁਹਾਡੀ ਮੈਂ ਉਹ ਥਾਣਾ ਪਿੰਡ ਚੁਨੀਰ 'ਚ ਦਿੱਤੀ ਸੀ ਉੱਥੋਂ ਦੇ ਸਾਰੇ ਪੁਲਿਸ ਵਾਲੇਗੇ ਇਦਾਂ ਹੀ ਨਜ਼ਰ ਨਾਲ ਵੇਂਦੇ ਨੇ ਕਿ ਪੁੱਛੋ ਹੀ ਨਾ ਅਗਲੇ ਪਹਿਲਾਂ ਹੱਸਣਗੇ ਲੋਕ ਤੇ ਵੀ ਆ ਗਈ ਦੁਬਾਰਾ ਉਹੀ ਕੁੜੀ ਬਾਰੀ-ਬਾਰੀ ਗੇੜੇ ਕੱਢਦੀ ਹੈਗੀ ਹੱਸਣਗੇ ਉਹ ਆਪਸ ਵਿੱਚ ਬੇ ਕੁੜੀ ਉਹ ਆ ਗਈ ਫੇਰ ਦੁਬਾਰਾ ਮੇਰੇ ਕੋਈ ਉਹਨਾਂ ਨੇ ਪੈਸੇ ਪਾ ਰੱਖ ਕੇ ਥਾਣੇ 'ਚ ਮੇਰੀ ਕੋਈ ਗੱਲ ਨਹੀਂ ਸੁਣਦਾ ਉਥੇ ਐਸਐਸਪੀ ਸਾਹਿਬ ਨੂੰ ਨਹੀਂ ਮਿਲੇ ਡਿਪਟੀ ਸਾਹਿਬ ਨੂੰ ਸਰ ਮੈਂ ਪੇਸ਼ ਹੋਈ ਸੀ ਗਿਆ ਐਸਐਸਪੀ ਦੇ ਉਹ ਕਹਿੰਦੇ ਆਪਦੇ ਥਾਣੇ ਚ ਮੈਂ ਦਰਖਾਸਤ ਵੀ ਲਾਈ ਉਹਨਾਂ ਨੇ ਪਾਸ ਡਿਪਟੀ ਤੋਂ ਕਰਕੇ ਇਧਰ ਸਾਡੇ ਥਾਣੇ ਚ ਲਿਆ ਮਤਲਬ ਪਿਓ ਕਰਤੀ ਹਮ ਰੈਪਟ ਪਾਤੀ ਸਾਡੇ ਮਤਲਬ ਥਾਣੇ ਚ ਪਿਓ ਕਰਤੀ ਗਾ ਭੇਜਤੀ ਆ ਤੇ ਫਿਰ ਉੱਥੇ ਵੀ ਆ ਗਈ ਉੱਥੇ ਉਹ ਕਹਿੰਦੇ ਸਾਡੇ ਜਿੱਥੇ ਤੇਰੇ ਨਾਲ ਕੁਝ ਜੋ ਵੀ ਹੋਇਆ ਜਿੱਥੇ ਤੁਸੀਂ ਮਿਲਦੇ ਰਹੇ ਉਹ ਕਹਿੰਦੇ ਉੱਥੇ ਜਾਓ ਵੀ ਮੈਂ ਇੱਥੋਂ ਦੀ ਮੈਂ ਤਾਂ ਵਿੱਚ ਨਹੀਂ ਥਾਣੇ ਚ ਲਿਖਵਾਉਂਗੀ ਨਾ ਉਹ ਮੈਨੂੰ ਐਦਾਂ ਬੋਲ ਕੇ ਕਹਿੰਦੇ ਆਪ ਇੱਥੇ ਕੋਈ ਕਾਰਵਾਈ ਨਹੀਂ ਕਰ ਸਕਦੇ ਤੇ ਕੋਈ ਨਹੀਂ ਮੇਰੇ ਪ੍ਰਸ਼ਾਸਨ ਕੋਈ ਗੱਲ ਸੁਣਦਾ ਪਿਆ ਸਰ ਹਮ ਹਮ ਇਸ ਲਈ ਮੈਂ ਮੀੜਿਆ ਤਾਂ ਸਹਾਰਾ ਲਿਆ ਕਿ ਕੋਈ ਤਾਂ ਮੇਰੀ ਗੱਲ ਸੁਣੂ ਗਈ। ਕੀ ਲੱਗਦਾ ਤੁਹਾਨੂੰ ਹੁਣ ਜਦੋਂ ਤੁਹਾਡੀ ਪਹਿਲੇ ਦੋਸਤੀ ਸਿਰੇ ਨਹੀਂ ਚੜੀ। ਜਿਵੇਂ ਹੁਣ ਤੁਸੀਂ ਪਹਿਲਾਂ ਇੱਕ ਦੂਜੇ ਨੂੰ ਮਿਲਦੇ ਸੀ ਇੰਸਟਾਗ੍ਰam ਤੇ ਤੁਹਾਡੀ ਦੋਸਤੀ ਸਿਰੇ ਨਹੀਂ ਚੜੀ ਜੇ ਕੱਲ ਨੂੰ ਤੁਹਾਡੀ ਮੈਰਿਜ ਹੋ ਜਾਂਦੀ ਹੈ ਕਿ ਇਹ ਸਿਰੇ ਚੜ ਜਾਊਗੀ। ਕੀ ਇਹ ਮੁੰਡਾ ਸਿਰੇ ਲਾਊਗਾ ਤੁਹਾਡੇ ਨਾਲ ਨਭਾਊਗਾ ਪੱਕਾ? ਦੇਖੋ ਸਰ ਮੈਂ ਹੁਣ ਪਹਿਲਾਂ ਦੇਖਣਾ ਸੀਗਾ ਵੀ ਮੈਂ ਆਦਾ ਵਿਆਹ ਦਾ ਵਾਦਾ ਕਰੀ ਜਾਣਾਗਾ ਵੀ ਮੈਂ ਤੁਹਾਡੀ ਗੱਲ ਕਰਦਾ ਮੈਂ ਜਦੋਂ ਹੁਣ ਤੁਹਾਡੇ ਨਾਲੋਂ ਧੋਖਾ ਕਰ ਗਿਆ। ਕਿ ਜਦੋਂ ਤੁਹਾਡੀ ਉਹਦੇ ਨਾਲ ਮੈਰਿਜ ਹੋ ਗਈ ਪੱਕੀ ਉਦੋਂ ਬਾਅਦ ਵੀ ਧੋਖਾ ਕਰ ਸਕਦਾ ਤੁਹਾਡੇ ਨਾਲ ਤਾਂ ਨਹੀਂ ਕਰ ਸਕਦਾ ਕਰ ਸਕਦਾ ਜੀ ਮੈਂ ਬਸ ਐਂ ਕਹਿਣੀ ਆ ਜਾ ਉਹ ਸਿੱਧਾ ਮੂਲੇ ਪੂਰੇ ਮਨ ਨਾਲ ਆਪਣਾਏ ਜੀ ਮੈਨੂੰ ਵਿਆਹ ਕਰਾਉਣਾ ਕਰਨਾ ਤੋਂ ਨੇ ਨਹੀਂ ਆਦਰਵਾਇਜ਼ ਉਹਨੂੰ ਬਸ ਸਜ਼ਾ ਹੋ ਜਾ ਬੰਦੀ ਭੁਗਤ ਲੈ ਆਪਦੀ ਹੂੰ ਬਸ ਅੱਜਕੱਲ ਦੇ ਮੁੰਡੇ ਇਸੇ ਤਰ੍ਹਾਂ ਹੀ ਕੁੜੀਆਂ ਨੂੰ ਵਰਤ ਕੇ ਛੱਡ ਜਾਂਦੇ ਜਿਵੇਂ ਤੁਸੀਂ ਦੱਸ ਰਹੇ ਹੋ ਕਿ ਮੈਨੂੰ ਉਹਨੇ ਪਹਿਲਾਂ ਵਰਤਿਆ ਯੂਜ਼ ਕਰਿਆ ਹੁਣ ਮੈਨੂੰ ਛੱਡ ਗਿਆ ਕੀ ਇੰਸਟਾਗ੍ਰਾਮ ਤੇ ਤੁਹਾਡੀ ਦੋਸਤੀ ਹੋਈ ਸੀ ਤੁਸੀਂ ਵੀ ਇੱਕ ਪੜੇ ਲਿਖੇ ਹੋ ਤੁਹਾਨੂੰ ਪਹਿਲਾਂ ਨਹੀਂ ਪਤਾ ਲੱਗਿਆ ਵੀ ਅੱਜ ਕੱਲ ਦੇ ਮੁੰਡੇ ਇਦਾਂ ਹੀ ਕਰਦੇ ਤੇ ਮੇਰੇ ਨਾਲ ਵੀ ਹੋ ਸਕਦੀ ਆ ਤੇ ਉਹ ਗੱਲ ਤੁਹਾਡੇ ਨਾਲ ਹੋ ਵੀ ਗਈ ਹੈ ਹਾਂਜੀ ਸਰ ਮੈਂ ਉਹਨੂੰ ਇਹੀ ਗੱਲ ਮੈਂ ਵਾਰੀ ਵਾਰੀ ਕਹਿੰਦੀ ਰਹੀ ਆ ਵੀ ਹੁਣ ਦੱਸ ਦੇ ਮੈਨੂੰ ਵੀ ਹੁਣ ਮੈਂ ਆਪਦਾ ਪਿੱਛੇ ਮੁੜ ਜੂਗੀ ਠੀਕ ਆ ਵੀ ਕੱਲ ਨੂੰ ਕਿਤੇ ਜਾ ਕੇ ਤੂੰ ਕਹੇ ਵੀ ਮੈਂ ਨਹੀਂ ਕਰਾਉਣਾ ਜਾਂ ਇਹ ਨਹੀਂ ਕਰਨਾ ਪਰ ਉਹ ਆਪਦੇ ਮਾਪੇ ਦੀਆਂ ਸੋਹਾਂ ਖਾਈ ਗਿਆ ਮੇਰੇ ਬਾਪ ਨੂੰ ਟੈਕ ਹੋਣ ਵਾਲਾ ਕਹਿੰਦਾ ਮੈਨੂੰ ਉਹਦੀ ਸੌਂ ਲੱਗੇ ਕਹਿੰਦਾ ਮੈਂ ਤੇਰੇ ਬਿਨਾ ਮਰ ਜੂ ਆ ਮੈਂ ਕਰ ਦੂ ਮੈਂ ਨਹਿਰ 'ਚ ਛਾਲ ਮਾਰ ਦੇ ਮੈਂ ਗੱਲ ਨਾ ਕਰਦੀ ਕਹਿੰਦਾ ਮੈਂ ਨਹਿਰ 'ਚ ਛਾਲ ਮਾਰ ਦੇ ਮੈਨੂੰ ਸੁਸਾਈਡ ਦੇ ਮਤਲਬ ਧਮਕੇ ਦਿੰਦਾ ਰਿਹਾ ਮੈਂ ਜੇ ਗੱਲ ਨਾ ਕਰਦੀ ਹੁਣ ਜਦ ਮੈਂ ਉਹਨੂੰ ਕਿਹਾ ਵੀ ਮੇਰੀ ਜ਼ਿੰਦਗੀ ਹੁਣ ਬਰਬਾਦ ਹੋ ਚੁੱਕੀ ਵੀ ਤੂੰ ਵੇਨਾ ਵਿਆਹ ਕਰਵਾ ਤੇ ਹੁਣ ਕਹਿੰਦਾ ਮੈਂ ਨਹੀਂ ਕਹਿੰਦਾ ਮੇਰੀ ਫੈਮ ਕੰਗਿਆ ਨਾਲ ਗੱਲ ਤੋਂ ਇਹ ਮੇਰੀ ਵਰਗੀ ਨੂੰ ਨੇ ਬਾਤ ਠਾਂਦ ਦੀਆਂ ਕਈ ਕੁੜੀਆਂ ਨੂੰ ਚੁੱਪ ਕਰਾ ਰਹੀਆਂ ਨੇ ਲੱਖਾਂ ਹੀ ਕੁੜੀਆਂ ਮੇਰੇ ਵਰਗੀਆਂ ਮੈਨੂੰ ਵੱਧੂ ਮੈਸੇਜ ਆਉਂਦੇ ਕਦੇ ਇਹ ਸਾਡੇ ਨਾਲ ਐ ਹੋ ਗਿਆ ਮੈਂ ਹਾਂ ਵੀ ਮੇਰੇ ਨਾਲ ਤਾਂ ਕੋਦ ਨਾਲ ਹੀ ਇਦਾਂ ਕੁਝ ਹੋ ਰਿਹਾਗਾ ਵੀ ਮੈਂ ਕੁਝ ਨਹੀਂ ਕਰ ਸਕਦੀ ਇੱਥੇ ਵੀ ਕੋਈ ਤਾਂ ਹੈਲਪ ਹੁੰਦੀ ਆ ਨਾ ਤੁਹਾਨੂੰ ਇਹ ਨਹੀਂ ਲੱਗਿਆ ਵੀ ਮੈਂ ਇੱਕ ਮਾਪਿਆਂ ਦੀ ਲੋਤੀ ਧੀ ਹਾਂ ਮੇਰੇ ਭਰਾ ਵੀ ਹਨਿੰਗਾ ਮੇਰਾ ਪਿਓ ਵੀ ਬਜ਼ੁਰਗ ਹੈ ਮੇਰੀ ਮਾਤਾ ਵੀ ਬਜ਼ੁਰਗ ਹੈ ਜੇ ਕੱਲ ਨੂੰ ਮੇਰੇ ਨਾਲ ਕੋਈ ਇਹੋ ਜਿਹੀ ਗੱਲ ਹੋ ਗਈ ਤੇ ਮੇਰੇ ਨਾਲ ਖੜੂਗਾ ਕੌਣ ਮੈਨੂੰ ਨਹੀਂ ਇਹੋ ਜਿਹੇ ਕਦਮ ਚੁੱਕਣਾ ਚਾਹੀਦਾ ਤੁਸੀਂ ਸੋਚਿਆ ਨਹੀਂ ਪਹਿਲਾਂ ਇਹ ਸਰ ਦੇਖੋ ਜੀ ਲੱਖਾਂ ਹੀ ਕੁੜੀਆਂ ਦੀ ਜਿੰਦਗੀ ਬਰਬਾਦ ਕਰ ਦੂਗਾ ਮੁੰਡੇ ਨਾਲ ਜਾਂਦੇ ਸੀ ਦੋਸਤੀ ਕਰੀਆ ਦੋਸਤੀ ਕਰਨ ਵੇਲੇ ਨਹੀਂ ਸੋਚਿਆ ਕੁਛ ਸਰ ਮੈਂ ਤਾਂ ਪਹਿਲੀ ਮਤਲਬ ਜਦ ਮੈਂ ਆਈ ਸੀ ਵੀ ਕੱਲੀ ਕੱਲੀ ਕੁੜੀਆਂ ਵੀ ਮੈਂ ਆਪਦੇ ਘਰ ਜਨੋਂ ਮਨਾ ਲੂੰਗੀ ਹੌਲੀ ਹੌਲੀ ਕੋਈ ਨਾ ਗੱਲਾਂ ਕਰਨਗੇ ਪਿੱਢਣਗੇ ਸਾਰਾ ਕੁਝ ਹੋਊਗਾ ਪਰ ਇੱਕ ਕਹਿੰਦੇ ਨਾ ਸਟੈਂਡ ਵੀ ਕੋਈ ਚੀਜ਼ ਹੁੰਦੀ ਵੀ ਇੱਕ ਪਿੱਛੇ ਸਟੈਂਡ ਲਓ ਮਾ ਚਲ ਵੀ ਇਹ ਮੇਰੇ ਲਈ ਨਾ ਕੁਛ ਕਰ ਜਾਂਦਾ ਵੀ ਮੈਂ ਚਲ ਕੋਈ ਨਾ ਵੀ ਸਟੈਂਡ ਲੈ ਲੂੰਗੀ ਤੇਰੇ ਪਿੱਛੇ ਪਰ ਉਹ ਆਪਦੇ ਗੱਲਾਂ ਤੇ ਖਰਾ ਨਹੀਂ ਉਤਰਿਆ ਹੁਣ ਸਰ ਮੈਂ ਇੱਤੇ ਕੋਈ ਗਲਤੀ ਨਹੀਂ ਹੈਗੀ ਨਾ ਮੇਰੇ ਵਰਗੀਆਂ ਲੱਖਾਂ ਹੀ ਕੁੜੀਆਂ ਫਿਰਦੀਆਂ ਨਹੀਂ ਗਈਆਂ ਮਨ ਮੈਨੂੰ ਐ ਸੀਗਾ ਵੀ ਅੱਜ ਮੈਂ ਚੁੱਪ ਰਹੀ ਤੇ ਕੱਲ ਨੂੰ ਇਹ ਕਹੂਗਾ ਵੀ ਉਹਨੇ ਕੀ ਕਰ ਲਿਆ ਮਰਸਨ ਨੇ ਵੀ ਮੈਂ ਅੱਜ ਉਲਕੇ ਸੇ ਹੋਰ ਕੁੜੀ ਜਿੰਦਗੀ ਖਰਾਬ ਕਰੂਗਾ ਬੰਦ ਹੀ ਜਾਏ ਤੇ ਸਰ ਕੋਈ ਕਾਰਵਾਈ ਕੀਤੀ ਜਾਵੇ ਬਸ ਮੈਂ ਤੇ ਇਹੀ ਪ੍ਰਸ਼ਾਸਨ ਤੋਂ ਕਰਦੀ ਸੀ ਕਿ ਸਟੈਂਡ ਲੈ ਲਿਆ ਮੁੰਡੇ ਖਾਤਰ ਮੁੰਡੇ ਨੇ ਤੁਹਾਡੀ ਖਾਤਰ ਕੋਈ ਸਟੈਂਡ ਨਹੀਂ ਲਿਆ ਕੋਈ ਨਹੀਂ ਸਰ ਉਹ ਮੈਨੂੰ ਰੋਂਦੀ ਨੂੰ ਮੇਰੇ ਹੱਥ ਕੰਬਦੇ ਰਹੇ ਮੈਂ ਬਿਮਾਰ ਰਹੀ ਹੱਥ ਕੰਦੇ ਸੀ ਮੇਰੀ ਰੂਹ ਮਤਲਬ ਪਤਾ ਨਹੀਂ ਕਿੰਨਾ ਕੁਝ ਹੋਇਆ ਬਿਮਾਰ ਬਹੁਤ ਹੋ ਗਈ ਮੇਰੇ ਤੇ ਉਹ ਪਰ ਮੁੰਡੇ ਨੇ ਇੱਕ ਵਾਰ ਨਹੀਂ ਸੋਚਿਆ ਵੀ ਕੁੜੀ ਦਾ ਕੀ ਬਣੂ ਜੇ ਮੈਂ ਪਹਿਲਾਂ ਮੈਂ ਨਾ ਗੱਲ ਹੀ ਨਾ ਕਰਦਾ ਜੇ ਪਹਿਲੀ ਉਹਨੇ ਲਿਮਟ ਤੱਕ ਰੱਖਦਾ ਆਪਦਾ ਮੈਨੂੰ ਪਹਿਲੇ ਕਿਹਾ ਸੀ ਪਹਿਲੇ ਹੁਣੇ ਦੇਖ ਲੈ ਮੈਂ ਬਾਰ ਬਾਰ ਕਹੀ ਨੇ ਪਰ ਉਹ ਮੁੰਡਾ ਪਿੱਛੇ ਨਹੀਂ ਹਟਿਆ ਸਰ ਹੁਣ ਮੇਰੇ ਪਹਿਲਾਂ ਕੁੱਤਿਆਂ ਮੋਂ ਕੋ ਪਿੱਛੇ ਪਿਆ ਰਿਆ ਹੁਣ ਜਦ ਮੈਂ ਕੋਈ ਗੱਲ ਠਾਈ ਤਾਂ ਹੁਣ ਕਹਿੰਦਾ ਵੀ ਇਹ ਕੁੜੀ ਮੇਰੇ ਪਿੱਛੇ ਪਈ ਐ ਵੀ ਮੈਂ ਥੋੜੀ ਪਿੱਛੇ ਪਈ ਸੀ ਉਹ ਮੇਰੇ ਪਿੱਛੇ ਪਿਆ ਸੀਗਾ ਫਿਰ ਕੁੜੀਆਂ ਨੂੰ ਗਲਤ ਸਮਝ ਜਾਂਦੇ ਜੇ ਉਹ ਮੇਰੇ ਪਿੱਛੇ ਪਿਆ ਸੀਗਾ ਪਰ ਮੈਂ ਹਾਰ ਕੇ ਮਾਂ ਚਲੋ ਕੋਈ ਨਹੀਂ ਵੀ ਤੂੰ ਮੈਂ ਤੂੰ ਅੱਜ ਘਰ ਜਾਣਾ ਗੱਲ ਕਰ ਲਈ ਮ ਪਿੱਛੇ ਨਾ ਹਟੀ ਕਹਿੰਦਾ ਨਹੀਂ ਨਹੀਂ ਪਿੱਛੇ ਨਹੀਂ ਹਟਦਾ ਕਹਿੰਦਾ ਤੇਰਾ ਨਾਲ ਲੱਗਣਾ ਜਿੱਥੇ ਕਹਿੰਗੇ ਉੱਥੇ ਬਗ ਜੂਗਾ ਜਦੋਂ ਮੈਂ ਹੁਣ ਗੱਲ ਕਰੀ ਤਾਂ ਪਤੀ ਨੇ ਕੀ ਭੱਜ ਗਿਆ ਜੀ ਕਿਤੇ ਤੁਸੀਂ ਤੇਰਾ ਦੀ ਮਾਤਾ ਨਾਲ ਗੱਲ ਕਰੀ ਜਾਂ ਪਿਤਾ ਨਾਲ ਗੱਲ ਕਰੀ ਬੇ ਮੁੰਡੇ ਨੂੰ ਮੈਂ ਪਿਆਰ ਕਰਦੀ ਆ ਮੈਂ ਉਹਦੇ ਨਾਲ ਵਿਆਹ ਕਰਾਉਣਾ ਚਾਹਣੀ ਆ ਤੁਸੀਂ ਮਾਤਾ ਨਾਲ ਗੱਲ ਕਰੀ ਤੇ ਪਿਤਾ ਨਾਲ ਪਹਿਲਾਂ ਸਰ ਮੈਂ ਪਹਿਲਾਂ ਘਰੇ ਰੋਈਗੀ ਕਿਸੇ ਨੂੰ ਕੋਈ ਗੱਲ ਨਹੀਂ ਦੱਸੀ ਮੈਂ ਕਮਲ ਮਾਂ ਕੋ ਰੋਈ ਰਹੀ ਕਹਿੰਦਾ ਕਿ ਨਹੀਂ ਵੀ ਗੱਲ ਕੀ ਹੈ ਬਿਮਾਰ ਹੋਈ ਹੈ ਜੀ ਕੀ ਹੋਇਆ ਤੈਨੂੰ ਮੈਂ ਕਿਹਾ ਕੁਝ ਨਹੀਂ ਮਨੂੰ ਹੋਇਆ ਮਤਲਬ ਫਿਰ ਮੈਂ ਮੰਮੀ ਹੋਰ ਇਹਨਾਂ ਨੂੰ ਗੱਲ ਦੱਸੀ ਮੇਰੀ ਭਾਬੀ ਸੀਗੀ ਰਿਸ਼ਤੇਦਾਰੀ ਚ ਉਹਨੂੰ ਗੱਲ ਦੱਸੀ ਉਹਨਾਂ ਨੇ ਇਹਨਾਂ ਨੂੰ ਗੱਲ ਦੱਸੀ ਫੇਰ ਕਿਤੇ ਜਾ ਕੇ ਇਹਨਾਂ ਨੂੰ ਪਤਾ ਲੱਗਿਆ ਵੀ ਇਦਾਂ ਦਾ ਗੱਲ ਹੈਗੀ ਇਹ ਕਹਿੰਦੇ ਵੀ ਵੀ ਜੇ ਸਾਡੀ ਕੁੜੀ ਚ ਆਉਂਦੀ ਹੈਗੀ ਅਸੀਂ ਕਹਿੰਦੇ ਵਿਆਹ ਕਰ ਦਿੰਨੇ ਹੈਗੇ ਇੱਚ ਰੋਣ ਵਾਲੀ ਕੀ ਗੱਲ ਹੈ ਕਹਿੰਦੇ ਲੱਖਾਂ ਦੀ ਕੁੜੀ ਨਹੀਂ ਆ ਫਿਰ ਕੀ ਹੋਗਾ ਜੇ ਬਰਾਦਰੀ ਆਇਆ ਜਾਂ ਕੁਝ ਵੀ ਆ ਹੈਗੇ ਤੇ ਇਨਸਾਨੀ ਆਖਰਕਾਰ ਸਾਨੂੰ ਵਿਰਾਦੀ ਨਾਲ ਕੋਈ ਮਤਲਬ ਨਹੀਂ ਆਏਗਾ ਘਰ ਦੇ ਨੇ ਸਵੀਕਾਰ ਕਰ ਲਿਆ ਸੀ ਤੁਹਾਡੇ ਨੇ ਮੇਰੀ ਫੈਮਿਲੀ ਨੇ ਸਵੀਕਾਰ ਕਰ ਲਿਆ ਸੀ ਮੇਰੇ ਪਾਪਾ ਨੇ ਖੁਦ ਮੇਰੇ ਪਾਪਾ ਨੇ ਮਤਲਬ ਬਹੁ ਸੀਗੇ ਸਖਤ ਉਹ ਕਿਸੇ ਨੂੰ ਸਵੀਕਾਰ ਕਰ ਨਹੀਂ ਜਾਂਦੇ ਕੰਮ ਕਰਨਾ ਨਹੀਂ ਉਹ ਕਰਦੇ ਸੀਗੇ ਪਰ ਫਿਰ ਵੀ ਉਹਨਾਂ ਨੇ ਮੇਰੇ ਕਰਕੇ ਉਹਨੂੰ ਮੁੰਡੇ ਨੂੰ ਸਵੀਕਾਰ ਕਰ ਲਿਆ ਸਾਡੇ ਘਰੇ ਤੱਕ ਲਿਆਂਦਾ ਉਹਨਾਂ ਨੂੰ ਤੁਹਾਡੀ ਇਹ ਖੁਸ਼ੀ ਦੀ ਖਾਤਰ ਵੀ ਮੇਰੀ ਧੀ ਖੁਸ਼ ਰਹਿਣੀ ਚਾਹੀਦੀ ਹੈ ਮੈਨੂੰ ਕੋਈ ਮਤਲਬ ਨਹੀਂਗਾ ਕਿਸੇ ਕਾਟ ਦਾ ਹੋਵੇ ਵੀ ਮੇਰੀ ਕੁੜੀ ਜੇ ਕਚੌਂਦੀ ਹੈ ਤਾਂ ਵਿਆਹ ਕਰ ਦਾਂਗੇ ਜੇ ਉਹ ਚਾਹੁੰਦੇ ਮੇਰੇ ਪਾਪਾ ਨੇ ਫੈਮਿਲੀ ਨੂੰ ਫੋਨ ਵੀ ਕੀਤਾ ਵੀ ਤੁਸੀਂ ਆਜੋ ਕੋਈ ਨਹੀਂ ਆਪਾਂ ਸ਼ਗਨ ਵਗੈਰਾ ਕਰ ਲੈਨੇ ਪਰ ਉਹਦੀ ਫੈਮਿਲੀ ਕਹਿੰਦੀ ਅਸੀਂ ਨਹੀਂ ਕਰਦੇ ਕਰਦੇ ਕਹਿੰਦੀ ਆਪਣੀ ਕੁੜੀ ਨੂੰ ਆਪਦੇ ਕੋਲ ਰੱਖੋ ਕਹਿੰਦੇ ਮੇਰੀ ਫੈਮਿਲੀ ਕਹਿੰਦੀ ਨਹੀਂ ਸਾਡੀ ਕੁੜੀ ਦੀ ਜ਼ਿੰਦਗੀ ਖਰਾਬ ਹੋਊਗੀ ਤੁਸੀਂ ਤੁਹਾਡਾ ਮੁੰਡਾ ਇੰਨਾ ਟਾਈਮ ਰਹਿ ਕੇ ਗਿਆ ਜਾਂ ਥੋੜੀ ਕੁੜੀ ਭੇਜ ਦੋ ਕਹਿੰਦੇ ਵੀ ਅਸੀਂ ਇਹ ਕਰਕੇ ਭੇਜ ਗਏ ਫਿਰ ਤੁਸੀਂ ਕਹੋ ਵੀ ਹਾਂ ਵੀ ਐ ਹੁੰਦਾਗਾ ਵੀ ਕੁੜੀ ਨਾਲ ਕੋਈ ਕਰਨਾ ਗਲਤ ਕਰਨਾ ਉਹ ਕਹਿੰਦੇ ਵੀ ਨਾ ਅਸੀਂ ਆਹ ਮੁੰਡੇ ਨਾਲ ਵਿਆਹ ਕਰਵਾਈਏ ਕੁੜੀ ਨਾਲ ਨਾ ਕੱਲ ਕਰਵਾਈਏ ਕਹਿੰਦੇ ਤੁਹਾਡਾ ਫਾਇਦਾ ਇਹੀ ਚੁੱਕਿਆ ਜਾ ਰਿਹਾ ਹੈ ਕਿ ਤੁਸੀਂ ਇੱਕ ਗਰੀਬ ਪਰਿਵਾਰ ਚੋਂ ਤੁਹਾਡੇ ਨਾ ਅੱਗੇ ਨਾ ਕੋਈ ਪਿੱਛੇ ਹੈਗਾ ਮਦਦ ਖਾਤਰ ਤਾਂ ਕਰਕੇ ਤੁਹਾਡੀ ਪੁਲਿਸ ਪ੍ਰਸ਼ਾਸਨ ਜਿਹੜੀ ਮਦਦ ਨਹੀਂ ਕਰ ਲਿਆ ਸਾਨੂੰ ਤਾਂ ਇਹੀ ਲੱਗਦਾ ਵੀ ਤੁਹਾਡਾ ਫਾਇਦਾ ਚੁੱਕਿਆ ਜਾ ਰਿਹਾ ਵੀ ਤੁਸੀਂ ਗਰੀਬ ਇੱਕ ਸਰ ਅਸੀਂ ਮਤਲਬ ਬਹੁਤ ਲੋ ਫੈਮਿਲੀ ਚੋਂ ਆਂਗੇ ਨਾ ਕੋਈ ਜਿਆਦਾ ਅਮੀਰ ਵੀ ਨਹੀਂ ਹੈਗੇਗੇ ਵੇਖ ਜੀ ਇਹੇ ਜੇਹੀ ਜੇਹੀ ਗੱਲ ਕਿਸੇ ਅਮੀਰ ਕੁੜੀ ਨਾਲ ਹੁੰਦੀ ਨਾ ਇਹੀ ਕੇਸ ਰੇਪ ਕੇਸ ਬਣਾ ਕੇ ਉਹਨੂੰ ਠੋਕਦਾ ਹੁੰਦਾ ਜੇਲ੍ਹ 'ਚ ਅਸੀਂ ਗਰੀਬਾਂ ਇਸ ਕਰਕੇ ਸਾਨੂੰ ਮਾਰਿਆ ਜਾਂਦਾਗਾ ਨਾ ਸਾਡੀ ਕੋਈ ਗੱਲ ਸੁਣਦਾ ਪ੍ਰਸ਼ਾਸਨ ਸਾਨੂੰ ਥੱਲੇ ਦਬਾਇਆ ਜਾਂਦਾ ਸਾਨੂੰ ਪੈਸਿਆਂ ਦੀ ਸਾਨੂੰ ਪੈਸਿਆਂ ਦੇ ਲਾਲਜ ਦੇ ਇੱਕ ਥੱਲੇ ਦਬਾਇਆ ਜਾਂਦਾ ਵੀ ਕੁੜੀ ਦੀ ਇੱਜ਼ਤ ਤਾਂ ਸਿਰਫ ਪੈਸਾ ਜੋਗੀ ਆ ਤਾਂ ਕੋਈ ਪੁਲਿਸ ਪ੍ਰਸ਼ਾਸਨ ਨੇ ਮੰਗ ਵੀ ਕਰੀਏ ਪੈਸੇ ਦੇ ਨਹੀਂ ਕਰੀ ਸਰ ਉਹ ਕਹਿੰਦੇ ਵੀ ਪੈਸੇ ਦਿਓ ਤੇ ਆਪਦਾ ਕੰਮ ਕਰਵਾਓ ਕਹਿੰਦੇ ਇਹ ਗੱਲ ਕੌਣ ਕਹਿੰਦਾ ਹੈ ਦਰ ਪ੍ਰਸ਼ਾਸਨ ਇਹੀ ਚਾਹੁੰਦਾ ਕਿ ਪਹਿਲਾਂ ਪੈਸੇ ਅਗਲੇ ਪੈਸੇ ਨੂੰ ਝਾਕੀ ਹੁੰਦੀ ਹੈ ਸਰ ਮੈਂ ਨਹੀਂ ਚਾਹੁੰਦੀ ਵੀ ਨਾ ਪੈਸੇ ਨਾਲ ਵੈਸੇ ਬਲੇਮ ਲਾਉਣਾ ਕਿਸੇ ਤੋਂ ਉਹ ਵੀ ਗਲਤ ਹੁੰਦਾ ਇੱਕ ਕਿਸੇ ਨੇ ਮੰਗੇ ਹੋਣ ਉਹ ਰੀਅਲਿਟੀ ਹੁੰਦੀ ਹੈ ਹਾਂ ਵੀ ਮੰਗੇ ਆ ਮੈਂ ਉਹਦੇ ਨਾਲ ਲੈਣੇ ਆ ਐਵੇਂ ਇੱਕ ਤਾਂ ਕਹਿਣਾ ਵੀ ਕਿਸੇ ਨੂੰ ਗਲਤ ਹੈ ਹਾਂਜੀ ਪਰ ਸਰ ਅੱਜਕੱਲ ਸਾਰਾ ਕੁਝ ਪੈਸੇ ਨਾਲ ਹੀ ਚੱਲਦਾ ਹੂੰ ਸਾਰੇ ਜੇ ਕੋਈ ਪੈਸਾ ਹੈਗਾ ਤੁਹਾਡੇ ਕੋਲ ਤਾਂ ਉਹਦੇ ਨਾਲ ਨਹੀਂ ਕੋਈ ਅਦਰਵਾਜ਼ ਗਰੀਬ ਬੰਦੇ ਨਾਲ ਕੋਈ ਨਹੀਂ ਖੜਦਾ ਆਏਗਾ ਜੀ ਨਾ ਅੱਜ ਖੜੇ ਨਾ ਕੋਈ ਕੱਲ ਖੜੇ ਮੈਂ ਤਾਂ ਕੱਲ ਦੀ ਕਹਿ ਰਹੀ ਆ ਕਿ ਮੇਰੇ ਅੱਗੇ ਨਾ ਪਿੱਛੇ ਸਿਰਫ ਮੈਂ ਕੱਲ ਹੀ ਆਂਗੀ ਮੈਂ ਕੱ ਹਾਂਜੀ ਮਾਤਾ ਜੀ ਉਹਨਾਂ ਦੇ ਨਾਲ ਹੈ ਉਹਨਾਂ ਦੇ ਨਾਲ ਵੀ ਗੱਲਬਾਤ ਕਰਾਂਗੇ ਲੜਕੀ ਦਾ ਕਹਿਣਾ ਹੈ ਕਿ ਮੇਰੀ ਅਜੇ ਤੱਕ ਕੋਈ ਸੁਣਵਾਈ ਨਹੀਂ ਹੁੰਦੀ ਕਿ ਮੈਂ ਇੱਕ ਗਰੀਬ ਪਰਿਵਾਰ ਚੋਂ ਆਂ ਮੈਂ ਉਹਨੂੰ ਸਵੀਕਾਰ ਕਰ ਲਿਆ ਸੀ ਪਰ ਉਹ ਪਰਿਵਾਰ ਨੇ ਮੈਨੂੰ ਨਹੀਂ ਸਵੀਕਾਰ ਕੀਤਾ ਇਹ ਉਹਨਾਂ ਦੇ ਫਾਦਰ ਮਦਰ ਨਾਲ ਮਾਤਾ ਜੀ ਮਾਤਾ ਜੀ ਅੱਗੇ ਆਜੋ ਮੜਾ ਜੀ ਕਾ ਨੂੰ ਆਜੋ ਤੁਹਾਨੂੰ ਬੇਟੀ ਨੇ ਘਰੇ ਦੱਸਤਾ ਸੀ ਕਿ ਮੈਂ ਮੁੰਡੇ ਨੂੰ ਕਿਸੇ ਨੂੰ ਪਿਆਰ ਕਰ ਦੱਸਿਆ ਨਹੀਂ ਸੀ ਹਾਂ ਦੱਸਿਆ ਨਹੀਂ ਹੈ ਕਿੰਨੇ ਚਿਰ ਬਾਅਦ ਇਹਨੇ ਦੱਸਤਾ ਸੀ ਤੁਹਾਨੂੰ ਇਹ ਤਾਂ ਕਿਰਵੰਦੀ ਸੀ ਉਹ ਸਾਨੂੰ ਦੋ ਦੋ ਪਤਾ ਲੱਗਿਆ ਹੂੰ ਅਸੀਂ ਇੱਧਰ ਗਏ ਸੱਪਾਂ ਵਾਲੀ ਫਰੀਦਕੋਟ ਕੰਨੀ ਮੇਰਾ ਮੁੰਡਾ ਰਹਿੰਦਾ ਥਰਾ ਹੂੰ ਸੱਪਾਂ ਵਾਲੀ ਆਉਦੀ ਭਾਬੀ ਨੇ ਦੱਸਿਆ ਸੀ ਇਹਨੇ ਹੂੰ ਸਾਨੂੰ ਨਹੀਂ ਪਤਾ ਸੀ ਤੇ ਜਦੋਂ ਰੋਂਦੀ ਸੀ ਤੁਸੀਂ ਕੀ ਆਖਿਆ ਨੂੰ ਕੀ ਸੋਚਿਆ ਵੀ ਰੋਣੀ ਕਿਉਂ ਆ ਫਿਰ ਉਸਦੇ ਭਾਬੀ ਨੇ ਇਹਦੇ ਭਾਬੀ ਨੇ ਦੱਸਿਆ ਸੀ ਸੋਨੀ ਨੇ ਆਉਦੀ ਨੂੰ ਵੀ ਆਹ ਗੱਲ ਆ ਕਹਿੰਦੀ ਬਾਜੀ ਵਾਲਾ ਕਰਨ ਦਾ ਮੁੰਡਾ ਸੀਗਾ ਤੇ ਅਮਿਆ ਆਹ ਹੋ ਕਰ ਲਿਆ ਕਹਿੰਦੀ ਉਹਦੇ ਨਾਲ ਵਿਆਹ ਕਰਵਾਉਣਾ ਹੂੰ ਉਹ ਮੰਨਦਾ ਨਹੀਂ ਹੈਗਾ ਹੂੰ ਵੀ ਤੁਸੀਂ ਸਵੀਕਾਰ ਕਰ ਲਿਆ ਸੀ ਵੀ ਸਾਨੂੰ ਕਬੂਲ ਆ ਤੂੰ ਕਰਾਲਾ ਸਾਨੂੰ ਕੋਈ ਨਹੀਂਗਾ ਅਸੀਂ ਆਖਤਾ ਸੀ ਕਰਵਾਲਾ ਹੂੰ ਤੂੰ ਕਰਵਾਲਾ ਵਿਆ ਅਸੀਂ ਰਾਜੀ ਆਂ ਸਾਰੇ ਇਹਦਾ ਪਾਪਾ दारू ਪੀਂਦਾ ਮੈਂ ਤਾਂ ਆਪਦਾ ਮੰਗ ਲੈਣੀ ਆ ਉਹਦਾ ਖਾਣ ਲੈਣੀ ਆ ਬਸ ਢੈਂ ਪਾਸ ਕਰਦੇ ਆ ਹੂੰ ਹੂੰ ਹਾਂ ਇੰਨੀ ਗਰੀਬੀ ਆ ਸਾਡੇ ਤੇ ਘਰ ਵੀ ਹੈ ਨਹੀਂ ਸੀਗਾ ਹੁਣ ਕੰਪਨੀ ਨੇ ਕਲਾਕਾਰਾਂ ਨੇ ਇਹਨਾਂ ਕੰਪਨੀਆਂ ਪਾਕੇ ਤਾਂ ਸਾਨੂੰ ਘਰ ਵੀ ਨਹੀਂ ਸਾਡੇ ਕੋਲੇ ਕੀ ਤੁਹਾਡਾ ਫਿਰ ਫਾਇਦਾ ਚੁੱਕਿਆ ਜਾ ਰਿਹਾ ਇੱਕ ਵੀ ਗਰੀਬ ਬੰਦੇ ਆ ਇਹ ਗਰੀਬ ਪਰਿਵਾਰ ਆ ਇਹਨਾਂ ਦੇ ਕਿਹੜਾ ਕੋਈ ਅੱਗੇ ਪਿੱਛੇ ਸਾਡੇ ਦਾ ਕੋਈ ਨਹੀਂ ਸਾਡੇ ਦਾ ਗੱਲ ਨਹੀਂ ਸੁਣਦਾ ਕੋਈ ਨਹੀਂ ਸੁਣਦਾ ਸਾਡੇ ਤਾਂ ਸਾਡੇ ਥਾਣੇ ਵਾਲੇ ਵੀ ਨਹੀਂ ਗੱਲ ਸੁਣਦੇ ਵਾਲੀ ਗੱਲ ਕੀ ਆ ਤੁਹਾਨੂੰ ਲੱਗਦਾ ਵੀ ਤੁਹਾਡੀ ਕੁੜੀ ਉੱਥੇ ਹੀ ਉਸੇ ਘਰੇ ਜਾਂਦੀ ਹੈ ਤੇ ਉੱਥੇ ਸੁખી ਰਹੂਗੀ ਇਹ ਬਗ ਬਗ ਜੇ ਆਪਾਂ ਕੁਝ ਨਹੀਂ ਕਹਿ ਸਕਦੇ ਨਹੀਂ ਸੁખી ਰਹੂਗੀ ਜਦੋਂ ਹੁਣ ਮੰਗਣ ਤੋਂ ਪਹਿਲਾਂ ਹੀ ਵਿਆਹ ਕਰਨ ਤੋਂ ਪਹਿਲਾਂ ਹੀ ਇਹਦਾ ਸਹੁਰਾ ਪਰਿਵਾਰ ਤੰਗ ਕਰ ਰਿਹਾ ਉਹ ਕਹਿੰਦੀ ਆ ਕਿ ਮੈਨੂੰ ਅੰਦਰੋਂ ਵੀ ਬੰਦ ਕਰਤਾ ਸੀ ਤੁਹਾਨੂੰ ਅੰਦਰ ਬੰਦ ਕਰਤਾ ਸੀ ਹਾਂਜੀ ਸਾਨੂੰ ਕਮਰੇ ਚ ਬੰਦ ਕਰ ਲਿਆ ਸੀ ਉਹ ਮਾਮੇ ਦਾ ਮੁੰਡਾ ਸੀ ਉਹਦਾ ਪਾਪੇ ਉਹਦਾ ਮੁੰਡੇ ਦਾ ਬਾਪ ਸੀਗਾ ਚਾਚੇ ਤਾਈ ਸੀਗੇ ਉਹ ਕਹਿੰਦੇ ਵੀ ਰਾਜੀ ਨਾਮ ਲੇ ਕੇ ਕਹਿੰਦੇ ਮੈਂ ਕਹਿੰਦੀ ਮੈਂ ਰਾਜ਼ੀ ਨਾ ਮੰਨ ਕਰ ਜਾਹੇ ਤੁਸੀਂ ਮੈਨੂੰ ਮਾਰ ਦੋ ਚਾਹੇ ਮੇਰਾ ਗਾਲਾ ਕਢੋ ਪਰ ਮੈਂ ਰਾਜ਼ੀ ਨਾ ਪੈਸੇ ਪਿੱਛੇ ਨਾਜ ਕਰਨਾ ਕੱਲ ਕਰਾਂ। ਕੁੜੀਆ ਮੈਂ ਗੱਲ ਇਹ ਕਰਨੀ ਚਾਹੁੰਦਾ ਸੀ ਜਦੋਂ ਤੁਹਾਡੇ ਤੇ ਹੋਣੀ ਇੰਨੇ ਤੰਗ ਕਰੀ ਜਾਂਦੇ ਆ ਤੁਹਾਡੀ ਤਾਂ ਅਜੇ ਮੰਗਣੀ ਵੀ ਨਹੀਂ ਹੋਈ ਕੱਚੀ ਐ ਤੇ ਜਦੋਂ ਤੁਹਾਡਾ ਵਿਆਹ ਹੋ ਗਿਆ ਕੀ ਤੁਸੀਂ ਉਸ ਪਰਿਵਾਰ ਦੇ ਵਿੱਚ ਸੁખી ਰਹੋਗੇ? ਸਰ ਮੈਂ ਤਾਂ ਇਹ ਕਹਿਣੀ ਐ ਵੀ ਚਲ ਵਿਆਹ ਵੀ ਨਾ ਕਰਾਵੇ ਸਰ ਪਰ ਬੰਦ ਦੀ ਸਜ਼ਾ ਤਾਂ ਉਹਨੂੰ ਭੁਗਤੇ ਨਾ। ਇਹ ਤਾਂ ਮਤਲਬ ਵੀ ਮੈਨੂੰ ਯੂਜ ਕਰਿਆ ਤੁਹਾਨੂੰ ਵੀ ਉਹਨੂੰ ਸਜ਼ਾ ਮਿਲਣੀ ਚਾਹੀਦੀ ਆ ਵੀ ਗਾਣ ਨੂੰ ਕਿਸੇ ਹੋਰ ਕੁੜੀ ਦੇ ਨਾਲ ਇਦਾਂ ਦਾ ਨਾ ਹੋਵੇ ਜਿੱਦੋਂ ਤੁਹਾਡੇ ਨਾਲ ਹੋਇਆ ਇਹ ਹੀ ਗੱਲ ਆ ਹਾਂਜੀ ਮੈਂ ਇਹ ਹੀ ਗੱਲ ਚਾਹੁੰਨੀ ਆ ਵੀ ਕੱਲੋਂ ਕਿਸੇ ਹੋਰ ਕੁੜੀ ਦੀ ਜ਼ਿੰਦਗੀ ਖਰਾਬ ਕਰੂ ਅੱਜ ਮੇਰੀ ਕਰ ਰਹੀ ਆ ਕੀ ਪਤਾ ਕਿੰਨੀ ਕੁੜੀਆਂ ਜ਼ਿੰਦਗੀ ਖਰਾਬ ਕਰੀ ਹੋਣੀ ਜੇ ਅੱਜ ਮੈਂ ਉਹਨੂੰ ਸਬਕ ਨਾ ਸਿਖਾਇਆ ਫਿਰ ਉਹ ਕੱਲੋਂ ਕਿਸੇ ਹੋਰ ਨਾਲ ਕਰੂ ਵੀ ਉਹਨੇ ਕੀ ਕਰ ਲਿਆ ਇਸ ਲਈ ਜਾ ਉਹ ਤੇ ਕਾਰਵਾਈ ਕੀਤੀ ਜਾਵੇ ਕੁਸ਼ਤਾ ਉਹ ਤੇ ਕੋਈ ਐਕਸ਼ਨ ਲੈਂਦਾ ਜਾਵੇ ਬਸ ਜੀ ਹੂੰ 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 ਤਾਂ ਕਰਕੇ ਕਿਸੇ ਨੂੰ ਹੋਰ ਨਾਵ ਕਰ ਸਕੇ ਜੀ ਉਹ ਜਿੰਦਗੀ ਕਿਸੇ ਹੋਰ ਦੀ ਖਰਾਬ ਨਾ ਕਰ ਸਕੇ ਇਹਨਾਂ ਨੇ ਹੋਰ ਵੀ ਕਈ ਕੁੜੀਆਂ ਦੀ ਜ਼ਿੰਦਗੀ ਖਰਾਬ ਕੀਤੀ ਜੇਗੀ ਇੱਕ ਮਤਲਬ ਕਈ ਕੁੜੀਆਂ ਨਾਲ ਉਹ ਲੈ ਕੇ ਹਟ ਮਤਲਬ ਉਹ ਕਰਦੇ ਇਹਨਾਂ ਦੇ ਆਸ-ਪਾਸ ਦੇ ਮੈਨੂੰ ਕਈ ਵਾਰ ਕੋਈ ਦੋਸਤ ਵਗੈਰਾ ਦੱਸਦੇ ਨੇਗੇ ਕਹਿੰਦੇ ਵੀ ਇਹ ਕਿ ਮਾਮੇ ਦੀ ਪਿੰਚਾਚੇ ਦੀ ਕੁੜੀ ਕੋਈ ਹੋਣੀ ਹੈ ਨਾ ਮਾਸੀ ਮੂਸੀ ਦੀ ਕਹਿੰਦੇ ਵੀ ਉਹ ਨਾਲ ਗੱਲ ਕਰਦਾ ਸੀ ਉਹਦੀ ਉਮਰ ਛੋਟੀ ਸੀਗੀ ਉਹਨੂੰ ਜੂਸ ਵਗੈਰਾ ਕਰ ਲਿਆ ਤੇ ਉਹਨੂੰ ਕਹਿੰਦਾ ਵੀ ਜਦੋਂ 18 ਸਾਲ ਹੋਏਗਾ ਨਾ ਉਦੋਂ ਵਿਆਹ ਕਰਵਾਉਂਗਾ ਮੁੜ ਕੇ ਕੁੜੀ ਨੇ ਪੁੱਛਿਆ ਤੱਕ ਨਹੀਂ ਉਹਨੇ ਗਲਤ ਰਿਲੇਸ਼ਨ ਬਣਾ ਕੇ ਮੁੜ ਕੇ ਉਹਨੂੰ ਪੁੱਛਿਆ ਨਹੀਂਗਾ ਫਿਰ ਕੋ ਹੋਰ ਕੁੜੀ ਸੀਗੀ ਉਹਦੇ ਨਾਲ ਵੀ ਗਲਤ ਚੱਲਦਾ ਰਿਹਾ ਉਹਦੀ ਵੀ ਜ਼ਿੰਦਗੀ ਖਰਾਬ ਕਰਤੀ ਇਹਨੇ ਹੋਰ ਪਤਾ ਨਹੀਂ ਕਿੰਨੀਆਂ ਕੁੜੀਆਂ ਖਰਾਬ ਆ ਇੱਕ ਕੁੜੀ ਛੜਾ ਦੂਜੀ ਕੁੜੀ ਫੜ ਲੈਂਦਾ ਸਾਰ ਇਹਦਾ ਕੈਰੈਕਟਰ ਹੀ ਇਹੋ ਜਿਹਾ ਹੈਗਾ ਕਿ ਮੈਨੂੰ ਮੈਨੂੰ ਤਾਂ ਬਾਅਦ ਚ ਪਤਾ ਲੱਗੇ ਵੀ ਇਦਾਂ ਦਾਗਾ ਇਹ ਜੇ ਤੁਹਾਨੂੰ ਪਹਿਲਾਂ ਪਤਾ ਲੱਗ ਜਾਂਦਾ ਤਾਂ ਫੇਰ ਫਿਰ ਮੈਂ ਸਾਰੇ ਤੱਕ ਕਦੇ ਪਰੇਸ਼ਾਨਾਂ ਤੱਕ ਨਹੀਂ ਲੈਣਾ ਸੀਗਾ ਮੈਨੂੰ ਨਹੀਂ ਸੀ ਪਤਾ ਵੀ ਇਦਾਂ ਦਾ ਸ਼ਾਹ ਨੇ ਮੈਨੂੰ ਝੂਠੀ ਦੱਸੀ ਆਪਦੀ ਕਹਿੰਦਾ ਮੇਰਾ ਨਾਮ ਸਾਹਿਲ ਆ ਪਰ ਸਾਹਿਲ ਨਹੀਂ ਸਰ ਨਾਮ ਸੋਨੂ ਕੁਮਾਰ ਸੀਗਾ ਮੈਂ ਉਹਨੂੰ ਜੱਟਾਂ ਦਾ ਮੁੰਡਾ ਸਮਝ ਰਹੀ ਮੈਨੂੰ ਕਹਿੰਦਾ ਮੈਂ ਜੱਟਾਂ ਦਾ ਮੁੰਡਾ ਮੈਨੂੰ ਉਹ ਹੈਗਾ ਸੀ ਬਾਜੀ ਕਰਾਉਂਦਾ ਇਹਨਾਂ ਕੁਛ ਲੁਕੋ ਕੇ ਰੱਖਿਆ ਹੋਣਾ ਸਰ ਆ ਪਿੰਡ ਤੱਕ ਨਹੀਂ ਮੈਨੂੰ ਦੱਸਿਆ ਬਾਅਦ ਚ ਮੈਂ ਪਤਾ ਕੀਤਾ ਵੀ ਉਹ ਤੇ ਪਿੰਡ ਚਾਨਦਪੂਰੇ ਕੋਲ ਕੋਈ ਟਾਣੀ ਹੈਗੀ ਉੱਥੇ ਪੈਂਦਾਗਾ ਮੈਂ ਜਦੋਂ ਅਕਵੇਰੀ ਕੀਤੀ ਉਹਦੇ ਫੈਮਲੀ ਬਾਰੇ ਹਾਂਜੀ ਜਦੋਂ ਮਤਲਬ ਮੇਰੀ ਮੰਮੀ ਨੂੰ ਉਹ ਮੇਰੇ ਪਰਿਵਾਰ ਨੂੰ ਘੇਰਦੇ ਨੇ ਜੀ ਉਹਨੇ ਫੈਮਲੀ ਦੇ ਬਾਬਾ ਜੀ ਗਰਾਂਦੇ ਕਹਿੰਦੇ ਵੀ ਜੇ ਤੇਰੀ ਕੁੜੀ ਰਾਜ਼ੀ ਨਾ ਹੋ ਨਹੀ ਕਰਦੀ ਐ ਤੇਰੀ ਕੁੜੀ ਨੂੰ ਮਰਵਾ ਦਾਂਗੇ ਜਾਂ ਏਦਾਂ ਕਰ ਦਾਂਗੇ ਕੁਛ ਵੀ ਆ ਕਹਿੰਦੇ ਅਸੀਂ ਕੁੜੀ ਨੂੰ ਤੈਨੂੰ ਛੱਡਦੇ ਨਹੀਂ ਹੈਗੇ ਕਹਿੰਦੇ ਬਰਬਾਦ ਕਰ ਦੇਣਗੇ ਮੈਂ ਤਮ ਕਿਵੇਂ ਆਉਂਦੇ ਨੇ ਮੈਨੂੰ ਬੋਲਦੇ ਵੀ ਰਿਹਾ ਕਮੈਂਟ ਜੇ ਕਹਿੰ ਤੂੰ ਵੀ ਤੇਨੂੰ ਅਸੀਂ ਮਾਰ ਦਾਂਗੇ ਜੇ ਤੂੰ ਏਦਾਂ ਨਹੀਂ ਕੀਤੀ ਜਾਂ ਕੁਛ ਨਾ ਐਕਸ਼ਨ ਵਾਪਸ ਨਾ ਲੈਂਦਾ ਆਪਦਾ ਤਾਂ ਕਰਕੇ ਜੀ ਕੱਲੋ ਜੀ ਮੈਨੂੰ ਕੁਛ ਵੀ ਹੁੰਦਾਗਾ ਜਾਂ ਮੇਰੇ ਪਰਿਵਾਰ ਨੂੰ ਕੁਛ ਵੀ ਹੁੰਦਾ ਉਹਦਾ ਪਾਪਾ ਉਹਦੇ ਲਖਵਿੰਦਰ ਸਿੰਘ ਉਹਦੇ ਮੁੰਡੇ ਦਾ ਪਿਓ ਤਖਵਿੰਦਰ ਸਿੰਘ ਤੇ ਮਾਤਾ ਸੀਤਾ ਦੇਵੀ ਮੁੰਡੇ ਦਾ ਨਾਮ ਸੋਨੂ ਕੁਮਾਰ ਉਰ ਪਤਾ ਨਹੀਂ ਕੌਣ ਹੈ ਜੀ ਉਹ ਉਹ ਵੀ ਵਿੱਚ ਸ਼ਾਮ ਲਾ ਕੇ ਕਹਿੰਦਾ ਕੁੜੀ ਨੂੰ ਆ ਕੇ ਆਪਾਂ ਇੱਧਰ ਕਰ ਦਾਂਗੇ ਜਾਂ ਕੁਛ ਕੁੜੀ ਨੈਪ ਕਰਾ ਕੇ ਕੁਝ ਵੀ ਮਾਰ ਸਕਦੇ ਜੀ ਉਹ ਮੈਨੂੰ ਉਹਨੂੰ ਤਾਂ ਖਤਰਾ ਹੈਗਾਗਾ ਕਿਉਂਕਿ ਹੁਣ ਟਾਈਮ ਪੂਰਾ ਹੋ ਚੱਕਿਆ ਜੇ ਕੱਲ ਨੂੰ ਮੈਨੂੰ ਕੁਝ ਵੀ ਹੁੰਦਾ ਤੇ ਫੈਮਿਲੀ ਜ਼ਿੰਮੇਵਾਰ ਹੋਊਗੀ ਸਾਰੀ ਜੀ ਹਾਂਜੀ ਠੀਕ ਮਾ ਤਾਂ ਤੁਸੀਂ ਕੀ ਕਹਿੰਦੇ ਸੀ ਤੁਹਾਨੂੰ ਕਿਹੜੇ ਘੇਰ ਲਿਆ ਸੀ ਅੱਗੇ ਆ ਜਾਓ ਮੈਨੂੰ ਬਾਜ਼ੀਗਰਾਂ ਨੇ ਘੇਰ ਲਿਆ ਸੀ ਮੈਨੂੰ ਕਹਿੰਦੇ ਤੁਹਾਨੂੰ ਮੇੜਦੀ ਨਹੀਂ ਹੈਗੀ ਮੈਂ ਖਾਸੇ ਨਹੀਂ ਨਿਮੇੜਦੇ ਹੂੰ ਤੇ ਤੁਸੀਂ ਕੀ ਕਰਨਾ ਹੈਗਾ ਕਹਿੰਦੇ ਇਹਨਾਂ ਸਾਡੋ ਨਾਲ ਰਿਸ਼ਤਦਾਰੀ ਹੈ ਅੱਛਾ ਰਿਸ਼ਤਦਾਰੀ ਆ ਉਹ ਮੁੰਡੇ ਮੁੰਡਾ ਕਿਹੜਾ ਤੇ ਕਹਿੰਦੇ ਨਿਵੇੜਦੇ ਨਹੀਂ ਹੈਗੇ ਅੱਛਾ ਅਸੀਂ ਨਹੀਂ ਨਿਵੇੜਨਾ ਨਹੀਂ ਚਾਹੁੰਦੇ ਅਸੀਂ ਵਿਆਹ ਹੋ ਜੇ ਬਸ ਉਸ ਤਾਂ ਹੀ ਚਾਹੁੰਦੇ ਆ ਮੰਮੀ ਡਾਡੀ ਨੂੰ ਕੁਝ ਵੀ ਕਰਵਾ ਸਕਦੇ ਆ ਕਿਉਂਕਿ ਕਹੋ ਸੁਣ ਧਮਕੀਆਂ ਆਉਂਦੀਆਂ ਰਹੀਆਂ ਵੀ ਤੇਰੀ ਕੁੜੀ ਨੂੰ ਪਹਿਲੀ ਮੈਨੂੰ ਪਹਿਲੀ ਕੱਲ ਜਦੋਂ ਬੰਦ ਕਰ ਲਿਆ ਸੀ ਕਮਰੇ ਚ ਕਹਿੰਦੇ ਰਾਜ਼ੀਨਾਮਾ ਕਰ ਨਹੀਂ ਇਸ ਤਣੇ ਬਾਹਰ ਨਹੀਂ ਜਾਂਦੇ ਉਹ ਮੇਰੇ ਪਿੰਡ ਦੇ ਮੁੰਡੇ ਆਏ ਉਹਨਾਂ ਨੇ ਮੈਨੂੰ ਛਡਾਇਆ ਨਹੀਂ ਉੱਥੇ ਸ਼ਰਮ ਇਹਨਾਂ ਮੇਰੇ ਨਾਲ ਕੁਝ ਵੀ ਹੋ ਸਕਦਾ ਸੀਗਾ ਕਿਉਂਕਿ ਉਹ ਮੈਨੂੰ ਮਾਰਨ ਲਈ ਕੁਝ ਵੀ ਆਦਾ ਮੁੰਡਾ ਪਚਾਉਣ ਲਈ ਕੁਝ ਵੀ ਕਰ ਸਕਦੇ ਨੇਗੇ ਐਨੇ ਕਹੋ ਹੁਣੇ ਕਿ ਸਾਡੇ ਪਿੰਡ ਚ ਸਾਰੇ ਉਹਨੇ ਪਤਾ ਲਵਾ ਰੱਖਿਆ ਵੀ ਆਹ ਕੁੜੀ ਰਾਜ਼ੀਨਾਮਾ ਨਹੀਂ ਕਰਦੀ ਜੈ ਇਦਾਂ ਨਹੀਂ ਕਰਦੀ ਇੱਕ ਕੱਲੂ ਜੇ ਮੇਰੀ ਫੈਮਿਲੀ ਜਾਂ ਮੇਰੇ ਮਮੀ ਪਾਪਾ ਨੂੰ ਜ ਇਹ ਹਾਲੇ ਪਿੰਡ ਦਾ ਹੋਰ ਹੈਗਾ ਦਾ ਥਾਨੇਦਾਨੇ ਵਾਲੇ ਤੋਂ ਬਾਜ਼ੀਗਰਾਂ ਦਾ ਵੀ ਪਤਾ ਨਹੀਂ ਮਿਲਖੀ ਮਿਲਖਾ ਇਹੋ ਜਿਹਾ ਕੁਛ ਨਾਮ ਆਉਦਾ ਉਹ ਵੀ ਵਿੱਚ ਜ਼ਿੰਮੇਵਾਰ ਹੋਊਗਾ ਕਿਉਂਕਿ ਉਹ ਪਹਿਲੇ ਹੀ ਉਹ ਮੇਰੇ ਸੂਹ ਦਿੰਦਾਗਾ ਰ ਕੀ ਕਰਦਾ ਉਹ ਮੇਰੀ ਵੀ ਕਿੱਥੇ ਜਾਂਦੀ ਹੈ ਕੁੜੀ ਕਿੱਥੇ ਕੀ ਕਰਦੀ ਆ ਉਹ ਜਦੋਂ ਵੀ ਕਿਤੇ ਮੇਰੇ ਮੂਰੇ ਖੜਾ ਹੁੰਦਾ ਸਰ ਜੇ ਥਾਣਿਆਂ ਨੇ ਥਾਣੇ ਮੂਰੇ ਹੁੰਦਾ ਜੇ ਅੱਡੇ ਦੇ ਕਿਤੇ ਜਾਂਦੀ ਹੈ ਕਿ ਤਾਂ ਮੇਰੇ ਮੂਰੇ ਹੁੰਦਾਗਾ ਤੇ ਸਰ ਬਸ ਮੈਂ ਇਹ ਕਹਿੰਨੀ ਕਿ ਜੇ ਕੱਲੋਂ ਮੈਨੂੰ ਕੁਝ ਵੀ ਹੋਣ ਲੱਗਾ ਤੇਰੀ ਫੈਮਿਲੀ ਜ਼ਿੰਮੇਵਾਰ ਹੋਊਗੀ ਸਾਰੀ ਇਹੋ ਜਿਹੀਆਂ ਕੁੜੀਆਂ ਨਾਲ ਜਦੋਂ ਧੋਖਾ ਹੁੰਦਾ ਇਹ ਸ਼ਿਕਾਰ ਹੁੰਦੀਆਂ ਕਿ ਮੁੰਡੇ ਗੱਲਾਂ ਦੇ ਵਿੱਚ ਆਪਣੀਆਂ ਦੇ ਵਿੱਚ ਲਿਆਉਂਦੇ ਆ ਮੈਂ ਫਲਾਨੀ ਕਾਸਟ ਨਾਲ ਸੰਬੰਧਤ ਐ ਮੈਂ ਬਹੁਤ ਤਕੜੇ ਘਰ ਦਾ ਇੱਕ ਅਮੀਰ ਘਰ ਦਾ ਲੜਕਾ ਹਾਂ ਮੈਂ ਤੈਨੂੰ ਪਿਆਰ ਕਰਦਾ ਮੈਂ ਤੇਨਾ ਵਿਆਹ ਕਰਾਉਣਾ ਚਾਹੁੰਦਾ ਹੈ ਇਹਨਾਂ ਕੁੜੀਆਂ ਨੂੰ ਵਰਤਾ ਜਾਂਦਾ ਸ਼ੋਸ਼ਣ ਕੀਤਾ ਜਾਂਦਾ ਉਸ ਤੋਂ ਬਾਅਦ ਉਹਨਾਂ ਨੂੰ ਕਹਿ ਦਿੱਤਾ ਜਾਂਦਾ ਕਿ ਮੈਂ ਤੇਰੇ ਨਾਲ ਵਿਆਹ ਨਹੀਂ ਕਰਾਉਣਾ ਇਹੋ ਜਿਹੇ ਮੁੰਡਿਆਂ ਨੂੰ ਸਜ਼ਾ ਹੋਣੀ ਚਾਹੀਦੀ ਹੈ ਕੁੜੀ ਦਾ ਕਹਿੰਦਾ ਮਤਲਬ ਇਹ ਹੈ ਕਿ ਮੈਂ ਇਹਦੇ ਨਾਲ ਵਿਆਹ ਨਹੀਂ ਕਰਾਉਣਾ ਜੇ ਇਹ ਮੇਰੇ ਨਾਲ ਹੋਣੀ ਧੋਖਾ ਕਰ ਗਿਆ ਵਿਆਹ ਤੋਂ ਪਹਿਲੇ ਹੀ ਮੇਰੇ ਨਾਲ ਧੋਖਾ ਕਰ ਗਿਆ ਜਦੋਂ ਮੈਂ ਇਸ ਘਰੇ ਜਾਊਂਗੀ ਤੇ ਮੇਰੇ ਨਾਲ ਕੀ ਕੁਝ ਹੋਊਗਾ ਜਿਵੇਂ ਕੁੜੀ ਨੇ ਪਹਿਲਾਂ ਵੀ ਦੱਸਿਆ ਕਿ ਮੈਨੂੰ ਘਰ ਦੇ ਵਿੱਚ ਉਹ ਬੰਦ ਕਰ ਕੀ ਧਮਕੀਆਂ ਵੀ ਦਿੰਦੇ ਸੀ ਤੂੰ ਸਾਡੇ ਨਾਲ ਰਾਜੀਨਾਮਾ ਕਰ ਤੇ ਨਹੀਂ ਤੈਨੂੰ ਆ ਕੁਛ ਕਰ ਦਾਂਗੇ ਪਰ ਇਹੋ ਜਿਹੇ ਜਿਹੜੇ ਮੁੰਡੇ ਆ ਉਹਨਾਂ ਤੇ ਪ੍ਰਸ਼ਾਸਨ ਨੂੰ ਕਾਰਵਾਈ ਕਰਨੀ ਚਾਹੀਦੀ ਹੈ ਇੱਕ ਗਰੀਬ ਪਰਿਵਾਰ ਹੈ ਮਾਂ ਤਾਂ ਕਹਿੰਦੀ ਐ ਮੈਂ ਮੰਗ ਕੇ ਗੁਜ਼ਾਰਾ ਕਰਦੀ ਆ ਮੇਰਾ ਘਰ ਇਸ ਕੰਪਨੀ ਨੇ ਪਾ ਕੇ ਦਿੱਤਾ ਇੱਕ ਨੇ ਤੇ ਸਾਡੇ ਕੋਲ ਤਾਂ ਘਰ ਵੀ ਹੈ ਨਹੀਂ ਸੀ ਪਰ ਇੱਕ ਲੜਕੀ ਤਾਂ ਕਹਿੰਨਾ ਕਿ ਮੈਂ ਇੱਕ ਗਰੀਬ ਪਰਿਵਾਰ ਚੋਂ ਆ ਇਸ ਕਰਕੇ ਮੇਰਾ ਫਾਇਦਾ ਚੁੱਕਿਆ ਜਾ ਰਿਹਾ ਜਦੋਂ ਮੈਂ ਥਾਣੇ 'ਚ ਜਾਨੀ ਆ ਮੈਂ ਕਿਤੇ ਵੀ ਹੋਰ ਜਾਨੀ ਆ ਕਿ ਮੇਰੀ ਗੱਲ ਨਹੀਂ ਸੁਣੀ ਜਾਂਦੀ ਕਿਉਂਕਿ ਮੈਂ ਇੱਕ ਗਰੀਬ ਆ ਐਸਐਸਪੀ ਸਾਹਿਬ ਦੇ ਪਹਿਲਾਂ ਦਰਖਾਸਤ ਦਿੱਤੀ ਉਹ ਦਰਖਾਸਤ ਥਾਣੇ ਆਉਂਦੀ ਐ ਤੇ ਥਾਣੇ ਵਾਲੇ ਕਰਮਚਾਰੀ ਵੀ ਅੱਖਾਂ ਕੱਢਦੇ ਆ ਮਜ਼ਾਕ ਕਰਦੇ ਆ ਪਰ ਇਦਾਂ ਨਹੀਂ ਕਰਨਾ ਚਾਹੀਦਾ ਮਲਾਜਮਾਂ ਨੂੰ ਅਸਲੀਅਤ ਦੋਨਾਂ ਪਰਿਵਾਰਾਂ ਦੀ ਸੁਣਨੀ ਚਾਹੀਦੀ ਐ ਜੇ ਤਾਂ ਕੁੜੀ ਚ ਗਲਤੀ ਐ ਤੇ ਕੁੜੀ ਨੂੰ ਸਜ਼ਾ ਮਿਲਣੀ ਚਾਹੀਦੀ ਐ ਜੇਕਰ ਮੁੰਡੇ ਚ ਗਲਤੀ ਐ ਤਾਂ ਮੁੰਡੇ ਨੂੰ ਸਜ਼ਾ ਮਿਲਣੀ ਚਾਹੀਦੀ ਐ ਪੋਰਸ ਪ੍ਰਸ਼ਾਸਨ ਬੈਠਾ ਕਾਦੀ ਖਾਤਰ ਆ ਇਹਨਾਂ ਗਰੀਬ ਲੋਕਾਂ ਦੇ ਇਨਸਾਫ ਦੋਣ ਖਾਤਰ ਬੈਠਾ ਇਹ ਲੜਕੀ ਦਰਦ ਦਰਦੀਆਂ ਠੋਕਰਾ ਖਾ ਰਹੀ ਐ ਕਿ ਮੇਰੇ ਨਾਲ ਧੋਖਾ ਹੋ ਰਿਹਾ ਇਹ ਕਹਿੰਦੀ ਖਬਰ ਲਵਾਉਣ ਦਾ ਮੇਰਾ ਤਾਂ ਮਤਲਬ ਇਹੀ ਐ ਕਿ ਇਹੋ ਜੇ ਮੁੰਡੇ ਕਿਸੇ ਹੋਰ ਕੁੜੀਆਂ ਨੂੰ ਆਪ ਦੇ ਜਾਨ ਜਾਲ ਦੇ ਵਿੱਚ ਸ਼ਕਾਰ ਨਾ ਬਣਾਉਣ ਹੋਰਾਂ ਕੁੜੀਆਂ ਵੀ ਇਹੋ ਜੇ ਮੁੰਡਿਆਂ ਤੋਂ ਬਚ ਜਾਣ ਪਿਆਰ ਕਰਨ ਤੋਂ ਪਹਿਲਾਂ ਕੁੜੀਆਂ ਨੂੰ ਸੋਚ ਲੈਣਾ ਚਾਹੀਦਾ ਹੈ ਕੁੜੀ ਨੇ ਪਹਿਲਾਂ ਤਾਂ ਸੋਚਿਆ ਨਹੀਂ ਸੀ ਪਰ ਜਦੋਂ ਹੁਣ ਜਾਲ ਦੇ ਵਿੱਚ ਫਸ ਗਈ ਹੁਣ ਮੁੰਡੇ ਨੇ ਧੋਖਾ ਦਿੱਤਾ ਤੇ ਹੁਣ ਪਛਤਾ ਰਹੀ ਹੈ ਕਮੈਂਟ ਬਾਕਸ ਦੇ ਵਿੱਚ ਜਾ ਕੇ ਕਮੈਂਟ ਕਰਕੇ ਦੱਸੋ ਕਿ ਕੁੜੀ ਦੇ ਵਿਚਾਰ ਕੁੜੀ ਦੀ ਗੱਲਬਾਤ ਤੁਹਾਨੂੰ ਕਿਵੇਂ ਲੱਗੀ ਆਪਾਂ ਇੱਕ ਹੋਰ ਨਵੀਂ ਵੀਡੀਓ ਦੇ ਨਾਲ ਜਲਦ ਮਿਲਾਂਗੇ ਜ�ਤ ਦਿਓ ਧੰਨਵਾਦ